ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਮਿੱਤਰ ਅ, ਰਣਜੋਤ ਸਿੰਘ ਕੋਲ ਆਏ ਹੋਏ ਸੀਗੇ, ਜਿਹੜੇ ਕਿ ਅ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਫੇਮਸ ਨੇ ਤੇ ਸੌ ਸਾਖੀ ਬਾਰੇ ਵੀਡੀਓਜ਼ ਪਾਉਂਦੇ ਰਹਿੰਦੇ ਨੇ। ਤੇ ਅੱਜ ਆਪਾਂ ਗੱਲ ਕਰਾਂਗੇ ਸੌ ਸਾਖੀ ਬਾਰੇ ਤੇ ਕਿਹਨੇ ਲਿਖੀ ਹੈ ਤੇ ਇਹਦੇ ਵਿੱਚ ਕਿਵੇਂ ਕੀ ਲਿਖਿਆ ਹੋਇਆ ਆ, ਕਿਉਂਕਿ ਅੱਜ ਕੱਲ੍ਹ ਭਵਿੱਖਤ ਵਾਕ ਗੁਰੂ ਇਹਨੂੰ ਸੌ ਸਾਖੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਾਖੀ ਕਹਿ ਕੇ ਪ- ਪ੍ਰਚਾਰਿਆ ਜਾ ਰਿਹਾ। ਇਸ ਬਾਰੇ ਆਪਾਂ ਗੱਲ ਕਰਾਂਗੇ ਭਾਈ ਰਣਜੋਤ ਸਿੰਘ ਨਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਰਣਜੋਤ ਸਿੰਘ ਜੀ, ਤੁਸੀਂ ਸੌ ਸਾਖੀ ਦੇ ਉੱਤੇ ਵੀਡੀਓਜ਼ ਪਾਉਂਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਕੀ ਪ੍ਰਮਾਣਿਤ ਪ੍ਰਮਾਣ ਹੈ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਿਖੀ ਹੈ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਇਹ ਅ, ਬਹੁਤ ਆਪਣਾ ਪੰਥ ਦੇ ਵਿੱਚ ਜਿਹੜੇ ਅ, ਗੁਰਸਿੱਖ ਵੀਰ ਨੇ, ਇਹ ਕਹਿੰਦੇ ਨੇ ਬਈ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਭਵਿੱਖਤ ਵਾਕਤ ਕਰੇ ਨਹੀਂ।
ਹੂੰ।
ਪਹਿਲੀ ਗੱਲ ਆਪਾਂ ਇਹ ਕਲੀਅਰ ਕਰੀਏ ਵੀ ਮਹਾਰਾਜ ਨੇ ਭਵਿੱਖ ਵਾਕ ਕਰੇ ਜਾਂ ਨਹੀਂ ਕਰੇ।
ਹੂੰ।
ਆਪਾਂ ਰੋਜ਼ ਅਰਦਾਸ 'ਚ ਪੜ੍ਹਦੇ ਹਾਂ, ਰਾਜ ਕਰੇਗਾ khalsa ਕੀ ਰਹੇ ਨਾ ਕੋਈ।
ਹੂੰ।
ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੂਰੇ ਵਿਸ਼ਵ ਭਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਦੋਹਰਾ ਪੜ੍ਹਿਆ ਜਾਂਦਾ ਹੈ।
ਹੂੰ।
ਵੀ ਇਹ ਜੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਣ ਰਾਜ ਆਪਣਾ ਹੈਗਾ, ਰਾਜ ਹੋ ਕੇ ਮਹਾਰਾਜ ਰਣਜੀਤ ਸਿੰਘ ਦਾ ਚਲੇ ਗਿਆ।
ਹੂੰ। ਹੂੰ।
ਹੁਣ ਰਾਜ ਜੇ ਆਪਾਂ ਨੂੰ ਮਿਲਣਾ ਹੈ, ਉਹ ਤਾਂ ਹੀ ਆਪਾਂ ਦੋਹਰਾ ਪੜ੍ਹਦੇ ਹਾਂ। ਹੁਣ ਤੱਕ ਆਪਣੇ ਵੀਹਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ khalsa ਭਿੰਡਰਾਂ ਵਾਲੇ, ਉਹਨਾਂ ਨੇ ਕਿੱਡੀ ਅ, ਅ, ਸ਼ਹੀਦੀ ਪ੍ਰਾਪਤ ਕੀਤੀ ਹੈ ਰਾਜ ਪਿੱਛੇ।
ਹੂੰ। ਹੂੰ।
ਆਪਾਂ ਰਾਜ ਪਿੱਛੇ ਬਿਲਕਦੇ ਫਿਰਦੇ ਹਾਂ, ਆਪਣਾ ਧਰਮ ਅ, ਕਿਸ ਤਰ੍ਹਾਂ ਢਾਹ ਲੱਗ ਰਹੀ ਹੈ ਇਹਨੂੰ।
ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਸਿੱਖਾਂ ਨੂੰ ਟ੍ਰੇਨਿੰਗ ਦਿੰਦੇ ਸੀ ਨਾ, ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾਇਆ, ਉਹ ਤੋਂ ਬਾਅਦ ਟ੍ਰੇਨਿੰਗ ਸ਼ੁਰੂ ਕਰੀ ਚਰਨ ਗੰਗਾ ਸਟੇਡੀਅਮ 'ਚ, ਜਿੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ।
ਹੂੰ। ਹੂੰ। ਹਾਂ।
ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਜਦੋਂ ਮਹਾਰਾਜ ਭਜਾਉਂਦੇ ਸੀ ਅ, ਪਾਣੀ ਛੱਡ ਕੇ ਸ਼ਾਸਤਰ ਵਿੱਦਿਆ, ਘੋੜਸਵਾਰੀ, ਮਹਾਰਾਜ ਨੇ ਉਦੋਂ ਭਾਈ ਦਇਆ ਸਿੰਘ ਨੂੰ ਕਿਹਾ ਸੀ ਵੀ ਖਾਲਸੇ ਨੂੰ ਲੈ ਕੇ ਦਿੱਲੀ ਦੇ ਤਖਤ ਨੂੰ ਤੇਗਾ ਮਾਰੋ, ਵੀ ਉਹਨੂੰ ਤਖਤ ਨੂੰ ਮੱਲੋ।
ਹੂੰ। ਓਕੇ। ਹੂੰ।
ਭਾਈ ਦਇਆ ਸਿੰਘ ਨੇ ਉਸ ਵੇਲੇ ਇਹ ਮਹਾਰਾਜ ਨੂੰ ਸਵਾਲ ਕਰਿਆ ਸੀ, ਜਿਸ ਤਰ੍ਹਾਂ ਆਪਾਂ ਅੱਜ ਕਰਦੇ ਹਾਂ ਸਿੱਖ।
ਹੂੰ।
ਮਹਾਰਾਜ ਨੂੰ ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ ਵੀ khalsa ਤਾਂ ਮੁੱਠੀ ਭਰ ਵੀ ਨਹੀਂ ਹੈ, ਵੀ ਹਕੂਮਤ ਔਰੰਗੇ ਦੀ ਹਕੂਮਤ ਅ, ਪੂਰੇ ਏਸ਼ੀਆ ਪਰ ਕਾਇਮ ਸੀ।
ਹੂੰ। ਹੂੰ।
ਉਹ ਕਹਿੰਦਾ ਵੀ ਵੀ ਆਪਣਾ ਰਾਜ ਕਿੱਕਣ ਹੋਊਗਾ?
ਹੂੰ।
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਤਾ ਵੀ ਰਾਜ ਤਾਂ ਤੁਹਾਨੂੰ ਮਿਲਣਾ ਹੀ ਆ, ਵੀ ਰਾਜ ਤੁਹਾਨੂੰ ਦੱਸੀਏ ਤੁਹਾਨੂੰ ਵੀ ਈਰਾਨ ਦਾ ਦਈਏ ਕਿ ਮੱਕੇ ਦਾ ਦਈਏ, ਰੂਸ ਦਾ ਦਈਏ ਕਿ ਚੀਨ ਦਾ ਦਈਏ।
ਹੂੰ। ਹੂੰ। ਹੂੰ।
ਉਸ ਵੇਲੇ ਸਿੰਘਾਂ ਨੇ ਮਹਾਰਾਜ ਨੂੰ ਇਹੀ ਬਚਨ ਕਰਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਵੀ ਮਹਾਰਾਜ punjab ਦਾ ਹੀ ਰਾਜ ਸਾਨੂੰ ਦਿਓ, ਵੀ ਅਸੀਂ ਇੰਨੀ ਦੂਰ ਨਹੀਂ ਜਾਣਾ, ਅਸੀਂ ਸ਼ਰੀਕਾਂ ਨੂੰ ਘੋੜੇ 'ਤੇ ਚੜ੍ਹ ਕੇ ਦਿਖਾਉਣਾ ਵੀ ਅਸੀਂ ਵੀ ਰਾਜੇ ਹੁੰਨੇ ਆ।
ਹੂੰ। ਹੂੰ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ punjab ਤਾਂ ਤੁਹਾਡਾ ਆਪਣਾ ਹੀ ਹੈ, ਵੀ ਦੂਜੇ ਦੇਸ਼ਾਂ ਦਾ ਰਾਜ ਮੰਗੋ। ਉਸ ਵੇਲੇ ਸਿੰਘ ਕਹਿੰਦੇ ਨਹੀਂ ਮਹਾਰਾਜ, punjab ਦਾ ਹੀ ਚਾਹੀਦਾ। ਫਿਰ ਮਹਾਰਾਜ ਨੇ ਬਚਨ ਕਰਿਆ ਸੀ, ਕਾਬਲ ਸੇ ਕੁੱਤਾ ਮੰਗਵਾਊਂ, ਉਨ ਤੇ ਇਨਕਾ ਨਾਸ ਕਰਾਊਂ।
ਹੂੰ।
ਮਹਾਰਾਜ ਕਹਿੰਦੇ ਇਹ ਜਿਹੜੇ ਮੁਗਲ ਨੇ, ਇਹਨਾਂ ਪਰ ਅਬਦਾਲੀ ਤੇ ਨਾਦਰ ਸ਼ਾਹ ਚੜ੍ਹ ਕੇ ਆਉਣਗੇ, ਉਹ ਦਿੱਲੀ ਦੀ ਹਕੂਮਤ ਨੂੰ ਕਮਜ਼ੋਰ ਕਰਨਗੇ।
ਹੂੰ। ਹੂੰ।
ਫਿਰ ਸਿੰਘਾਂ ਨੂੰ punjab 'ਚ ਮਿਸਲਾਂ ਨੂੰ ਹੱਥ ਪਾਉਣ ਦਾ ਮੌਕਾ ਮਿਲਿਆ ਸੀ।
ਹੂੰ।
ਇਸ ਤਰ੍ਹਾਂ ਖਾਲਸੇ ਦਾ ਰਾਜ ਹੋਇਆ। ਅੱਜ ਵੀ ਹੁਣ ਸਿੱਖਾਂ ਕੋਲ ਕੋਈ ਫੌਜ ਨਹੀਂ।
ਹੂੰ।
ਕੋਈ ਢਾਂਚਾ ਨਹੀਂ ਰਾਜ ਕਰਨ ਦਾ ਆਪਾਂ ਨੂੰ।
ਹੂੰ
ਤੇ ਮਹਾਰਾਜ ਨੇ ਸਿਧਾਂਤ ਤਾਂ ਸਾਰੇ ਸਿਖਾਏ ਹੋਏ ਨੇ ਰਾਜ ਕਰਨ ਦੇ, ਪਰ ਆਪਣੇ ਕੋਲ ਸ਼ਕਤੀ ਨਹੀਂ ਕੋਈ।
ਹੂੰ
ਇਸ ਕਰਕੇ ਜਦੋਂ ਤੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਸੌ ਸਾਖੀ ਕਹਿੰਦੀ ਆ ਵੀ ਉਸੇ ਤਰ੍ਹਾਂ ਨਾਦਰ ਤੇ ਅਬਦਾਲੀ ਮੰਗਣਾ, ਰੂਸ ਤੇ ਚੀਨ ਹਿੰਦੁਸਤਾਨ ਤੇ ਹਮਲਾ ਕਰਨਗੇ, ਫਿਰ ਸਿੰਘਾਂ ਨੂੰ ਇੱਥੇ ਹੱਥ ਪਾਉਣ ਦਾ ਮੌਕਾ ਪ੍ਰਾਪਤ ਹੋਊਗਾ।
ਹਾਂ ਹਾਂ ਹੂੰ ਸੌ ਸਾਖੀ ਦੇ ਵਿੱਚ ਹੋਰ ਕੀ ਭਵਿੱਖ ਕੀ ਕੀਤਾ ਹੋਇਆ ਗੁਰੂ ਸਾਹਿਬ ਨੇ ਇਹ ਵੀ?
ਸੌ ਸਾਖੀ ਦੇ ਵਿੱਚ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਭ ਖੋਲ੍ਹ ਕੇ ਗੱਲਾਂ ਲਿਖੀਆਂ ਹੋਈਆਂ ਨੇ।
ਹੂੰ
ਪਹਿਲਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹ ਸੌ ਸਾਖੀ ਤੇ ਆਪਾਂ ਸ਼ੰਕਾ ਕਰਦੇ ਹਾਂ, ਮਹਾਰਾਜ ਨੇ ਇਹ ਸੌ ਸਾਖੀ ਪ੍ਰਾਪਤ ਕਿਵੇਂ ਹੋਈ ਪੰਥ ਕੋਲੋਂ?
ਹੂੰ ਹੂੰ
ਇੱਕ ਤਾਂ ਇਹ ਦੋ ਦੋ ਸਾਖੀਆਂ ਪ੍ਰਚਲਿਤ ਨੇ। ਇੱਕ ਤਾਂ ਬਾਬਾ ਗੁਰਬਖਸ਼ ਸਿੰਘ ਰਾਮ ਕੌਰ ਜੀ, ਬਾਬਾ ਬੁੱਢਾ ਜੀ ਦੀ ਬੰਸ ਵਿੱਚੋਂ ਉਹਨਾਂ ਨੇ ਆਪਣੇ ਮੁਖਾਰਬਿੰਦ ਚੋਂ ਉਚਾਰੀ ਸਾਖੀਆਂ ਲਿਖੀਆਂ ਸਿੰਘਾਂ ਨੇ।
ਹੂੰ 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 ਹੂੰ
ਦੂਜਾ ਗਿਆਨੀ ਗਿਆਨ ਸਿੰਘ ਨੇ ਇਹਦਾ ਹਵਾਲਾ ਦਿੱਤਾ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਦੋ ਈਸਵੀ ਦੇ ਵਿੱਚ ਮਾਤਾ ਗੁਜਰ ਕੌਰ ਦੇ ਕਹਿਣ ਤੇ ਕੁਰੂਕਸ਼ੇਤਰ ਦੇ ਮੇਲੇ ਤੇ ਗਏ ਸੀ, ਉੱਥੇ ਪੰਡਤ ਮਨੀ ਰਾਮ ਦੇ ਘਰ ਥਨੇਸਰ ਦੇ ਵਿੱਚ ਮਾਤਾ ਗੁਜਰ ਕੌਰ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਠਹਿਰੇ ਸੀ।
ਹੂੰ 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 ਹੂੰ
ਮਾਤਾ ਜੀਤ ਕੌਰ ਤਾਂ ਉਸ ਵੇਲੇ ਚੜ੍ਹਾਈ ਕਰ ਗਏ ਸੀ।
ਹੂੰ ਹੂੰ
ਉੱਥੇ ਜਦੋਂ ਉਹਨਾਂ ਨੇ ਪੰਡਤ ਦੇ ਘਰਾਂ ਨਿਵਾਸ ਕਰਿਆ, ਉੱਥੇ ਉਹਦੀ ਵਿਧਵਾ ਭੈਣ ਨੇ ਬਹੁਤ ਸੇਵਾ ਕਰੀ।
ਹੂੰ ਹੂੰ
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੋਂ ਜਾਣ ਲੱਗੇ ਨਾ, ਤਾਂ ਉਹ ਮਾਤਾ ਨੇ ਉਹ ਵਿਧਵਾ ਨੂੰ, ਉਹਦੀ ਭੈਣ ਨੂੰ, ਪੰਡਤ ਮਨੀ ਰਾਮ ਦੀ ਨੂੰ ਇੱਕ ਸੌ ਸਾਖੀ ਪੋਥੀ ਦਿੱਤੀ ਸੀ।
ਹੂੰ ਅੱਛਾ।
ਗਿਆਨੀ ਗਿਆਨ ਸਿੰਘ ਨੇ ਲਿਖਿਆ।
ਗਿਆਨੀ ਗਿਆਨ ਸਿੰਘ ਨੇ।
ਉਹ ਕਹਿੰਦੇ ਵੀ ਉਹ ਪੋਥੀ ਦੇ ਵਿੱਚ ਸੌ ਸਾਖੀਆਂ ਲਿਖੀਆਂ ਹੋਈਆਂ ਸੀ ਵੀ ਅਲੱਗ-ਅਲੱਗ ਤਰੀਕੇ ਦੀਆਂ। ਉਹ ਬਾਅਦ ਵਿੱਚ ਉਹਦੀ ਭੈਣ ਜਿੰਨਾ ਚਿਰ ਜਿਉਂਦੀ ਰਹੀ ਉਹ ਰੱਖੀ ਕੋਲ ਉਹਨੇ, ਬਾਅਦ ਵਿੱਚ ਉਹ ਆਲੇ 'ਚ ਬੰਦ ਕਰ ਗਈ ਸੀ ਆਪਣਾ, ਵਿੱਚ ਠਾਕੁਰ ਪੂਜਾ ਜਿਵੇਂ ਹਿੰਦੂਆਂ ਦਾ ਹੁੰਦਾ ਉਹਦਾ।
ਹੂੰ ਹੂੰ
ਉਹ ਪੰਡਤ ਮਨੀ ਰਾਮ ਦੇ ਪੋਤੇ ਸੋਹਲੀ ਰਾਮ ਨੇ ਜਦੋਂ ਕੰਧ ਢਾਈ, ਮਕਾਨ ਢਾਇਆ ਪੁਰਾਣਾ ਆਪਣੇ ਦਾਦੇ ਦਾ, ਉਹ ਕੰਧ ਦੇ ਆਲੇ ਦੇ ਵਿੱਚੋਂ ਚੀਜ਼ ਨਿਕਲੀ।
ਹਾਂ ਹੂੰ
ਗਿਆਨੀ ਗਿਆਨ ਸਿੰਘ ਕਹਿੰਦੇ ਫਿਰ ਉਹ ਉਹਨਾਂ ਨੇ ਉਹਨਾਂ ਦੇ ਸਮਝ ਨਹੀਂ ਆਈ, ਉਹਨਾਂ ਨੇ ਅਮਰ ਸਿੰਘ ਸਿੰਘਪੁਰੀਏ ਨੂੰ ਦਿੱਤੀ।
ਹੂੰ
ਅਮਰ ਸਿੰਘ ਸਿੰਘਪੁਰੀਏ ਨੇ ਤਿੰਨ ਉਤਾਰੇ ਕਰਾਏ, ਭਾਈ ਰਾਮ ਸਿੰਘ ਕੱਕੇ ਨੇ ਅਰਥ ਕਰਕੇ ਸੁਣਾਏ।
ਹੂੰ ਹੂੰ
ਉਹ ਗੁਰੂ ਗੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਵਿੱਖ ਬਾਗ ਦੇ ਮਹਾਰਾਜ ਰਣਜੀਤ ਸਿੰਘ ਨੇ ਸੁਣੇ ਵੀ ਸੰਮਣ ਬੁਰਜ ਦੇ ਵਿੱਚ ਅੰਗਰੇਜ਼ੀ ਬਾਜਾ ਵੱਜੂਗਾ, ਕਲਕੱਤੇ ਤੋਂ ਬਾਜਾ ਮੰਗਵਾ ਕੇ ਉਸੇ ਵੇਲੇ ਵਜਵਾਇਆ ਵੀ ਸਾਡਾ ਰਾਜ ਨਾ ਜਾਵੇ।
ਹੂੰ ਹੂੰ ਹੂੰ
ਫਿਰ ਉਹਦੇ ਵਿੱਚ ਮਹਾਰਾਜਾ ਦਲੀਪ ਸਿੰਘ ਬਾਰੇ ਲਿਖਿਆ ਹੋਇਆ ਸੀ। ਮਹਾਰਾਜਾ ਦਲੀਪ ਸਿੰਘ ਦਾ ਆਪਣੇ ਛੋਟੇ ਪੁੱਤਰ ਦਾ ਨਾਮ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਨੇ ਰੱਖਿਆ ਬਈ ਮੇਰਾ ਸਾਡੇ ਕੋਲ ਤੇ ਰਾਜ ਨਾ ਜਾਵੇ।
ਹੂੰ ਹੂੰ
ਜਦੋਂ ਦਲੀਪ ਸਿੰਘ ਦਾ ਨਾਮ ਰੱਖਿਆ ਤਾਂ ਸ਼ੇਰ ਸਿੰਘ ਮਹਾਰਾਜੇ ਨੇ ਰਾਮ ਸਿੰਘ ਕੱਕੇ ਨੂੰ ਉੱਤੇ ਇਹ ਅਰਥ ਕਰਨ ਦੇ ਬਦਲੇ ਗੋਬਿੰਦਗੜ੍ਹ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਸੀ।
ਹੂੰ ਹੂੰ
ਸਵਾ ਲੱਖ ਦੀ ਜਗੀਰ ਦੇ ਕੇ ਮਹਾਰਾਣੀ ਜਿੰਦ ਕੌਰ ਨੇ ਉਹਨੂੰ ਛੁਡਵਾਇਆ ਉੱਥੋਂ।
ਹੂੰ ਅੱਛਾ। ਹੂੰ
ਇਹ ਹਵਾਲਾ ਗਿਆਨੀ ਗਿਆਨ ਸਿੰਘ ਨੇ ਦਿੱਤਾ ਹੋਇਆ।
ਇਹ ਤਾਂ ਬਾਰੇ ਗੁਰੂ khalsa ਜਿਹੜੇ ਗਿਆਨੀ ਗਿਆਨ ਸਿੰਘ ਦਾ ਪਟਿਆਲਾ ਯੂਨੀਵਰਸਿਟੀ ਵੱਲੋਂ ਪਬਲਿਸ਼ ਹੈਗਾ ਆ, ਉਹਦੇ ਵਿੱਚ ਇਹ ਜ਼ਿਕਰ ਹੈਗਾ, ਉਹਦਾ ਜ਼ਿਕਰ ਹੈਗਾ ਆ ਤਾਂ ਬਾਰੇ ਗੁਰੂ khalsa.
ਹਾਂ ਜੀ, ਹਾਂ ਜੀ, ਹਾਂ, ਉਹਦੇ ਵਿੱਚ ਇਹ ਜ਼ਿਕਰ ਆ। ਹਾਂ, ਉਹਨਾਂ ਨੇ ਕਲੀਅਰ ਕਰੀ ਹੈ ਇਹ ਗੱਲ।
ਹੁਣ ਕਰੋਨਾ ਆਇਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਇਸ ਘਟਨਾ ਦਾ ਵੀ ਜ਼ਿਕਰ ਸੀਗਾ ਸੌ ਸਾਖੀ ਦੇ ਵਿੱਚ ਕਰੋਨੇ ਬਾਰੇ?
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਚੀਜ਼ ਛੱਡੀ ਉਹ ਨਹੀਂ ਹੈਗੀ ਵੀ ਜਿਹੜੀ ਨਹੀਂ ਉਹਨਾਂ ਨੇ। ਮਹਾਰਾਜ ਨੇ ਦੇਖੋ ਅਬਦਾਲੀ ਆਉਣ ਬਾਰੇ ਬਚਨ ਕਰਿਆ, ਹੈਂ, ਨਾਦਰ ਆਉਣ ਬਾਰੇ ਬਚਨ ਕਰਿਆ।
ਹਾਂ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਫਰੰਗੀਆਂ ਦੇ ਆਉਣ ਬਾਰੇ ਬਚਨ ਕਰਿਆ।
ਹੂੰ
ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਬਚਨ ਕਰਿਆ ਫਰੰਗੀਆਂ ਦੇ ਆਉਣ। ਜਦੋਂ ਮਹਾਰਾਜ ਉੱਥੇ ਜੇਲ੍ਹ ਸੀ, ਜੇਲ੍ਹ ਵਿੱਚ ਸੀ ਨਾ ਔਰੰਗਜ਼ੇਬ ਦੀ, ਉਦੋਂ ਮਹਾਰਾਜ ਨਿਕਲ ਕੇ ਨਾ ਕੋਠੇ ਦੇ ਉੱਤੇ ਕੇਸ ਹਰੇ ਕਰ ਰਹੇ ਸੀ। ਉਸ ਵੇਲੇ ਕਾਜ਼ੀਆਂ ਨੇ ਦੇਖਿਆ ਵੀ ਮਹਾਰਾਜ ਉੱਪਰ ਫਿਰ ਰਹੇ ਨੇ, ਵੀ ਤਾਂ ਪਿੰਜਰੇ 'ਚ ਬੰਦ ਸੀ। ਤਾਂ ਕਾਜ਼ੀਆਂ ਨੇ ਦੱਸਿਆ ਔਰੰਗਜ਼ੇਬ ਨੂੰ। ਔਰੰਗਜ਼ੇਬ ਨੇ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿਹਾ ਸੀ ਵੀ ਸਾਡੀਆਂ ਰਾਣੀਆਂ ਦੇਖਦੇ ਆ ਤੁਸੀਂ ਉੱਪਰ ਚੜ੍ਹ ਕੇ, ਸਾਡੀਆਂ ਬੇਗਮਾਂ। ਮਹਾਰਾਜ ਕਹਿੰਦੇ ਅਸੀਂ ਬੇਗਮਾਂ ਨਹੀਂ ਦੇਖ ਰਹੇ, ਮੈਂ ਤਾਂ ਉਹ ਬਾਂਦਰ ਮੂੰਹੇ ਦੇਖ ਰਿਹਾ ਵੀ ਕਿੰਨੀ ਕੁ ਦੂਰ ਆ, ਵੀ ਜਿਹੜਾ ਤੁਹਾਡੀਆਂ ਬੇਗਮਾਂ ਨੂੰ ਹਰਮਾਂ ਚੋਂ ਬਾਹਰ ਕੱਢਣਗੇ, ਬੁਰਕਿਆਂ ਚੋਂ। ਮਹਾਰਾਜ ਕਹਿੰਦੇ ਸੀ ਉਹਨੂੰ ਦੇਖ ਰਹੇ ਆ। ਫਰੰਗੀਆਂ ਦੇ ਆਉਣ ਦਾ ਬਚਨ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਰਤਾ ਸੀ।
ਹੂੰ
ਤੇ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਖਾਲਸੇ ਦੇ ਰਾਜ ਬਾਰੇ ਕਾਜੀ ਰੁਕਨਦੀਨ ਨੂੰ ਸਪਸ਼ਟ ਲਫ਼ਜ਼ਾਂ 'ਚ ਕਹਿ ਕੇ ਆਏ ਸੀ ਉੱਥੇ, ਜਦੋਂ ਉੱਥੇ ਕਾਜੀ ਜੀਵਨ ਨੇ ਮਹਾਰਾਜ ਦੇ ਲੱਤ ਮਾਰੀ ਸੀ, ਮੱਕੇ ਕਿਨੀ ਨੂੰ ਚਰਨ ਕਰਕੇ ਕਰਨ ਕਰਕੇ ਪਏ ਸੀ। ਉੱਥੋਂ ਦੇ ਮਜੌਰ, ਉੱਥੋਂ ਦੇ ਅਮੀਰ ਘਰਾਣੇ, ਕਾਜੀ ਮਲਾਣੇ ਇਕੱਠੇ ਹੋ ਕੇ ਨਾ ਚਰਚਾ ਕਰਨ ਬਹਿ ਗਏ। ਉੱਥੇ ਮਹਾਰਾਜ ਨੇ ਕਾਜੀ ਰੁਕਨਦੀਨ ਨੂੰ ਕਿਹਾ ਸੀ, ਮਹਾਰਾਜ ਕਹਿੰਦੇ ਸੁਣੋ ਕਾਜੀ ਰੁਕਨਦੀਨ, ਸਿੰਘ ਕਰੇਂਗੇ ਰਾਜ, ਮਲੇਸ਼ ਸੇ ਖਪ ਜਾਏਂਗੇ, ਪੀਰ ਮੁਰੀਦ ਸਵਾਬ, ਏਕੋ ਨਾਮ ਸਭ ਜਪेंगे ਤਾਂ ਵੇਖਣ ਆਵੇ ਆਪ। ਮੱਕਾ ਮਦੀਨਾ ਰੂਮ ਮਰਹੱਟਾ ਭੀਲ ਫਰੰਗ, ਦੱਖਣ ਪੂਰਬ ਹਿੰਦ ਕੋ ਜੀਤ ਕਰੇਂਗੇ ਜੰਗ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ ਬੜੀ ਕਰੇਗੀ ਮੌਜ। ਮਹਾਰਾਜ ਨੇ ਕਾਜੀ ਰੁਕਨਦੀਨ ਨੂੰ ਇਹ ਕਿਹਾ ਸੀ ਬਈ ਸਾਡੇ ਸਿੰਘ, ਉਦੋਂ ਤਾਂ khalsa ਵੀ ਪ੍ਰਗਟ ਨਹੀਂ ਸੀ ਹੋਇਆ, ਮਹਾਰਾਜ ਕਹਿੰਦੇ ਦਸਵੇਂ ਜਾਮੇ 'ਚ ਅਸੀਂ ਔਰੰਗਜ਼ੇਬ ਨਾਲ ਯੁੱਧ ਕਰਾਂਗੇ, khalsa ਪ੍ਰਗਟ ਕਰਾਂਗੇ, punjab ਦੇ ਵਿੱਚ ਬਲਖ ਬੁਖਾਰਾ ਸਾਧ ਕੇ ਫਿਰ ਲੇਵੇਂ ਸਿੰਧ ਬਲੋਚ ਉਨ ਮੁਲਖੋਂ ਕੋ ਜੀਤ ਕੇ ਜ਼ਬਤ ਕਰੇ ਸਭ ਲੋਕ।
ਅੱਛਾ,
ਮਹਾਰਾਜ ਕਹਿੰਦੇ ਸਾਡਾ khalsa ਸਾਰੀ ਦੁਨੀਆ ਦੇ ਵਿੱਚ ਗੱਜੇਗਾ ਬੱਬਰ ਸ਼ੇਰ ਦੀ ਤਰ੍ਹਾਂ, ਵੀ ਕੋਈ ਬੰਦਾ ਟਿਕ ਨਹੀਂ ਸਕੇਗਾ ਇਹਦੇ ਮੂਹਰੇ, ਵੀ ਰਾਜ ਖਾਲਸੇ ਨੇ ਕਰਨਾ। ਫਿਰ ਮਹਾਰਾਜ ਉੱਥੋਂ ਮਦੀਨੇ ਗਏ। ਮਦੀਨੇ ਦੇ ਵਿੱਚ ਕੌਰ ਮਦੀਨੇ ਤੋਂ ਮਹਾਰਾਜ ਰੂਮ ਵਿੱਚ ਗਏ। ਉੱਥੋਂ ਦਾ ਬਾਦਸ਼ਾਹ ਕੌਰੂ ਆਪਾਂ ਮਸ਼ਹੂਰ ਆ ਉਹ ਵੀ ਉਹਨੇ ਟਕੇ ਕਢਵਾ ਲਏ ਸੀ ਕਬਰਾਂ ਦੇ ਮੂੰਹ ਚੋਂ, ਆਪਾਂ ਆਮ ਆਪਣੀਆਂ ਦਾਦੀਆਂ ਤੋਂ ਸੁਣਦੇ ਰਹੇ ਹਾਂ।
ਹਾਂ।
ਉਹ ਕੌਰੂ ਬਾਦਸ਼ਾਹ ਦੇ ਨਾਲ ਵੀ ਮਹਾਰਾਜ ਦੀ ਚਰਚਾ ਹੋਈ। ਉੱਥੋਂ ਮਹਾਰਾਜ ਨੇ ਰਾਜਨਾਮਾ ਚਾਰਿਆ ਸੀ। ਕੌਰੂ ਬਾਦਸ਼ਾਹ ਕਹਿੰਦਾ ਮਹਾਰਾਜ ਤੁਸੀਂ ਫੇਰ ਆਉਂਗੇ? ਗੁਰੂ ਮਹਾਰਾਜ ਕਹਿੰਦੇ ਅਸੀਂ ਨਹੀਂ ਆਵਾਂਗੇ। ਹੁਣ ਜਦੋਂ ਸਾਡਾ ਪੰਥ khalsa ਇਸ ਰੂਮ ਨੂੰ ਫਤਿਹ ਕਰੇਗਾ, ਉਸ ਵੇਲੇ ਉਹ ਪੰਥ ਦੇ ਵਿੱਚ ਅਸੀਂ ਆਵਾਂਗੇ। ਮਹਾਰਾਜ ਉੱਥੇ ਕੌਰੂ ਬਾਦਸ਼ਾਹ ਨੂੰ ਕਹਿ ਕੇ ਆਏ ਸੀ ਵੀ ਸਾਡੇ ਪੰਥ ਨੇ ਰਾਜ ਕਰਨਾ ਦੁਨੀਆ ਦੇ ਉੱਤੇ, ਇਹ ਰਾਜ ਤਾਂ ਹੋਣਾ ਹੀ ਹੋਣਾ।
ਸੌ ਸਾਖੀ ਬਾਰੇ ਤੁਸੀਂ ਇੱਕ ਹੋਰ ਘਟਨਾਕ੍ਰਮ ਦੱਸਿਆ ਸੀ ਕਿ ਜਿਹੜਾ ਪਿੱਛੇ ਰੋਡ ਨਿਕਲਿਆ ਹੈਗਾ ਜਾਂ ਹੁਣ ਬਣਿਆ, ਇਹਦੇ ਬਾਰੇ ਕਿਸੇ ਮਹਾਂਪੁਰਸ਼ ਨੇ ਬਚਨ ਕਰੇ ਸੀ, ਉਹ ਕੀ ਘਟਨਾ ਸੀਗੀ?
ਇਹਦੇ ਵਿੱਚ ਸ੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੁਨੀਆ ਦਾ ਸਭ ਤੋਂ ਵੱਡਾ ਤੀਰਥ ਹੈ।
ਹੂੰ
ਇੱਥੇ ਉੱਨੀ ਸੌ ਪੰਜਾਹ ਸੱਠ ਦੇ ਵਿੱਚ ਬਾਬਾ ਸ਼ਾਦੀ ਸਿੰਘ ਜੀ, ਨਹੀਂ ਬਾਬਾ ਦਰਬਾਰੀ ਦਾਸ ਨੇ ਇਹ ਰੋਪੋ ਵਾਲਿਆਂ ਨੇ, ਉਹਨਾਂ ਨੇ ਸੇਵਾ ਲਾਈ ਹੋਈ ਸੀ।
ਲੋਪੋ ਵਾਲੇ
ਉਹਨਾਂ ਬਾਅਦ ਵਿੱਚ ਅੰਮ੍ਰਿਤ ਛਕ ਲਿਆ ਸੀ, ਬਾਅਦ ਚ ਉਹਨਾਂ ਦਾ ਨਾਮ ਦਰਬਾਰਾ ਸਿੰਘ ਪੈ ਗਿਆ ਸੀ।
ਦਰਬਾਰਾ ਸਿੰਘ, ਅੱਛਾ ਦਰਬਾਰਾ ਸਿੰਘ ਜੀ, ਹਾਂ ਲੋਪੋ ਵਾਲੇ।
ਉਹਨਾਂ ਨੇ ਬਚਨ ਕਰਿਆ ਸੀ ਵੀ ਚਮਕੌਰ ਸਾਹਿਬ ਦੇ ਕੋਲੋਂ ਇੱਕ ਰੋਡ ਲੰਘੂਗਾ, ਉਹਦੇ ਉੱਤੇ ਇੱਕ ਰੇਲ ਲਾਈਨ ਲੰਘੂਗੀ, ਉਹਦੇ ਉੱਤੇ ਚੀਨ ਤੇ ਰੂਸ ਦੀਆਂ ਫੌਜਾਂ ਭਾਰਤ ਦੇ ਉੱਤੇ ਹਮਲਾ ਕਰਨਗੀਆਂ।
ਹੂੰ ਹੂੰ
ਉਹਨਾਂ ਨੇ ਇਹ ਬਚਨ ਕਰਿਆ ਸੀ। ਇਹ ਮੈਨੂੰ ਬਚਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਸਿੰਘ ਨੇ ਦੱਸਿਆ ਸੀ, ਬਾਅਦ ਵਿੱਚ ਉੱਥੋਂ ਦੇ ਗ੍ਰੰਥੀ ਨੇ ਵੀ ਦੱਸਿਆ ਮੈਨੂੰ, ਜਿਹੜੇ ਪੁਰਾਣੇ ਉੱਥੇ ਗੜੀ ਸਾਹਿਬ ਦੇ।
ਹੂੰ ਹੂੰ ਹਾਂ
ਉਹ ਬਾਬੇ ਨੇ ਮੈਨੂੰ ਦੋ ਹਜ਼ਾਰ ਅਠਾਰਾਂ 'ਚ ਬਚਨ ਦੱਸਿਆ ਸੀ। ਦੋ ਹਜ਼ਾਰ ਅਠਾਰਾਂ 'ਚ ਮਾਰਚ ਮਹੀਨੇ 'ਚੋਂ ਚੜ੍ਹਾਈ ਕਰ ਗਿਆ।
ਹਾਂ
ਇਹ ਨੌਵੇਂ ਮਹੀਨੇ 'ਚ ਸਾਡੀ ਜ਼ਮੀਨ ਫਰਦਾਂ ਤੇ ਚੜ੍ਹੀ ਆ, ਨੌਵੇਂ ਮਹੀਨੇ ਰੋਡ ਫਰਦਾਂ ਤੇ ਚੜ੍ਹਿਆ।
ਹੂੰ ਹੂੰ
ਇਹ ਇੱਕ ਤਾਂ ਬੰਦਾ ਕਹਿੰਦਾ ਵੀ ਰੋਡ ਚੜ੍ਹਨ ਦੇ ਬਾਅਦ ਗੱਲ ਬਣਾ ਲਈ, ਇਹ ਉਹ ਬਾਬਾ ਚੜ੍ਹਾਈ ਕਰ ਗਿਆ।
ਹਾਂ
ਉਹਨੇ ਮੈਨੂੰ ਦੋ ਹਜ਼ਾਰ ਅਠਾਰਾਂ 'ਚ ਮਾਰਚ 'ਚ ਗੱਲ ਦੱਸੀ ਸੀ, ਬਾਅਦ ਵਿੱਚ ਗੜੀ ਸਾਹਿਬ ਦੇ ਗ੍ਰੰਥੀ ਨੇ ਵੀ ਦੱਸੀ, ਕਹਿੰਦਾ ਇਹ ਗੱਲ ਸੱਚ ਹੈ।
ਹੂੰ
ਫਿਰ ਇਹ ਰੋਡ ਲੰਘ ਗਿਆ, ਪ੍ਰਤੱਖ ਗੱਲ ਹੁਣ ਤੁਹਾਡੇ ਸਾਹਮਣੇ ਦਿਖ ਰਹੀ ਹੈ।
ਹੂੰ ਹੂੰ ਰੋਡ ਨਿਕਲ ਗਿਆ। ਤੇ ਸੌ ਸਾਖੀ ਦੇ ਵਿੱਚ ਹੋਰ ਮਤਲਬ ਕਿ ਆਉਣੇ ਵਾਲਾ ਭਵਿੱਖ ਮਨੁੱਖਤਾ ਦੇ ਲਈ, ਧਰਤੀ ਦੇ ਲਈ ਕਿਹਾ ਜਾ ਰਹੂਗਾ, ਉਹ 'ਚ ਕੀ ਵਚਨ ਕੀਤੇ ਨੇ? ਕਿਉਂਕਿ ਤੁਸੀਂ ਪੜ੍ਹੀ ਉਹਦੇ ਬਾਰੇ, ਉਹ ਭ- ਭਵਿੱਖ ਬਾਰੇ ਹੋਰ ਕੀ ਦੱਸਿਆ ਹੋਇਆ ਵੀ ਕਿਵੇਂ ਦਾ ਸਮਾਂ ਆਉਣਾ ਹੁਣ ਅੱਗੇ?
ਉਹਦੇ ਵਿੱਚ ਤਾਂ ਦੱਸਿਆ ਹੈ ਵੀ ਬਹੁਤ ਭਿਆਨਕ ਸਮਾਂ ਦੁਨੀਆ ਵਿੱਚ ਲੰਘੂਗੀ।
ਹੂੰ
ਉਹ ਮੰਗਲ ਪ੍ਰਕਾਸ਼ ਸੌ ਸਾਖੀ 'ਚ ਇੱਕ ਜੋਤਸ਼ੀ ਹੋਇਆ ਸੋਭਰਾਜ ਮਦਾਨ ਉੱਨੀ ਸੌ ਉਨਤਾਲੀ ਦੇ ਵਿੱਚ, ਉਹ ਉਹਨਾਂ ਨੇ ਲਿਖਿਆ ਵੀ ਭੂਸ਼ਣ ਦੇਵ ਸੈਕਟਰੀ ਨੇ ਉਹਨਾਂ ਦਾ ਛਾਪਿਆ ਸੀ ਅਖਬਾਰ ਦੇ ਵਿੱਚ, ਉਰਦੂ ਦੇ ਵਿੱਚ।
ਹੂੰ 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 ਅੱਛਾ।
ਉਹ ਬਹੁਤ ਪ੍ਰਚਲਿਤ ਹੋਇਆ ਸੀ ਆਜ਼ਾਦੀ ਤੋਂ ਪਹਿਲਾਂ।
ਹੂੰ ਹੂੰ
ਉਹਦੇ ਵਿੱਚ ਬਹੁਤ ਗੱਲਾਂ ਲਿਖੀਆਂ ਹੋਈਆਂ ਸੀ ਉਹ ਜੋਤਸ਼ੀ ਨੇ।
ਹੂੰ
ਉਹ ਸੌ ਸਾਖੀ 'ਚ ਪੱਤਰ ਛਾਪਿਆ ਹੋਇਆ ਗਾਹਾਂ ਦੁਬਾਰਾ ਵਾਲੇ ਛਾਪੇ 'ਚ।
ਹੂੰ
ਉਹਨਾਂ ਨੇ ਉਹਦੇ ਵਿੱਚ ਲਿਖਿਆ ਵੀ ਦੁਨੀਆ ਦੇ ਵਿੱਚ ਮਹਾਭਾਰਤ ਤੋਂ ਵੀ ਬੜਾ ਯੁੱਧ ਹੋਊਗਾ, ਵੀ ਉਹਦੇ ਵਿੱਚ ਦੁਨੀਆ ਦਾ ਤਿੰਨ ਹਿੱਸਾ ਖਤਮ ਹੋ ਜਾਣਾ।
ਹੂੰ
ਵੀ ਜੇ ਦੁਨੀਆ ਦੇ ਵਿੱਚ ਸੱਤ ਸੌ ਕਰੋੜ ਬੰਦਾ ਤਾਂ ਤੀਹ ਪੈਂਤੀ ਕਰੋੜ ਬੰਦਾ ਇਕੱਲਾ ਭਾਰਤ 'ਚ ਬਚਣਾ ਹੈ, ਵੀ ਤੀਹ ਕਰੋੜ ਸਾਰਾ ਦੁਨੀਆ 'ਚ ਬਚਣਾ, ਵੀ ਪੈਂਹਠ ਕਰੋੜ ਲੋਕ ਰਹਿਣਗੇ, ਵੀ ਦੁਨੀਆ ਦੇ ਉੱਤੇ ਬਿਮਾਰੀਆਂ ਚੱਲਣਗੀਆਂ ਔਰ ਬੰਦਾ ਘਰੋਂ ਨਿਕਲੂਗਾ, ਬੰਦਾ ਉਡੀਕਦੇ ਰਹਿਣਗੇ ਘਰ ਦੇ ਬਈ ਵਾਪਸ ਆਊਗਾ ਜਾਂ ਨਹੀਂ ਆਊਗਾ।
ਹੂੰ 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 ਹੂੰ
ਉਹ ਸਮਾਂ ਉਹਨੇ ਦੱਸਿਆ ਸੀ ਬਈ ਜਦੋਂ ਸੌ ਸਾਖੀ ਦੇ ਵਿੱਚ ਲਿਖਿਆ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਿਸ਼ੰਬਰ ਦਾਸ ਨੂੰ ਦੱਸਿਆ ਸੀ ਵੀ ਸਮਾਂ ਆਉਣ ਦੀਆਂ ਨਿਸ਼ਾਨੀਆਂ ਕਿਆ ਹੈ।
ਹੂੰ
ਹੁਣ ਕਹੀ ਜਾਂਦੇ ਆਪਾਂ ਵੀ ਹਰੇਕ ਕਹੀ ਜਾਂਦਾ ਸਤਾਈ 'ਚ ਦੁਨੀਆ ਖਤਮ ਹੋ ਜਾਣੀ।
ਹੂੰ ਹੂੰ ਹਾਂ
ਉਹ ਬਿਸ਼ੰਬਰ ਦਾਸ ਨੂੰ ਮਹਾਰਾਜ ਨੇ ਕਿਹਾ ਸੀ, ਮਹਾਰਾਜ ਕਹਿੰਦੇ ਵੀ ਤੈਨੂੰ ਦੱਸਦੇ ਹਾਂ ਅਸੀਂ ਵੀ ਸਿੱਖ ਹੋਣਗੇ ਦੋ ਹੋਣਗੇ, ਇੱਕ ਸੰਤ khalsa, ਮਲੇਸ਼ khalsa.
ਹੂੰ ਹੂੰ ਹੂੰ
ਮਲੇਸ਼ khalsa ਜਿਹੜਾ ਕਿ ਬੇਸ਼ਵਾਹਾਂ ਨੂੰ ਨਚਾਊਗਾ, ਉਹਨਾਂ ਦੇ ਨਾਲ ਨੱਚੂਗਾ।
ਹੂੰ ਹੂੰ
ਮਹਾਰਾਜ ਕਹਿੰਦੇ ਮੀਟ ਸ਼ਰਾਬ ਆਮ ਚੱਲੂਗੀ ਮੇਰੇ ਸਿੱਖਾਂ ਦੇ ਘਰ, ਕਹਿਣ ਨੂੰ ਸਿੱਖ ਹੋਣਗੇ।
ਹੂੰ ਹੂੰ ਹੂੰ
ਇਸ ਕਰਕੇ ਉਹ ਸਮਾਂ ਹੁਣ ਆਪਾਂ ਦੇਖ ਰਹੇ ਹਾਂ ਵੀ ਚੱਲ ਰਿਹਾ।
ਹਾਂ ਹੂੰ
ਮਹਾਰਾਜ ਕਹਿੰਦੇ ਵੀ ਜਿਹੜੀਆਂ ਤਕੜੇ ਤਕੜੇ ਨਾਮੀ ਬ੍ਰਾਹਮਣਾਂ ਦੀਆਂ ਘਰ ਵਾਲੀਆਂ ਤੁਰਕਾਂ ਦੇ ਨਾਲ ਹਰਮਾਂ ਦੇ ਵਿੱਚ ਭੋਗ ਕਰਨਗੀਆਂ।
ਹੂੰ
ਇਹੋ ਜਿਹੇ ਦੁਨੀਆ ਦੇ ਹਾਲਤ ਹੁਣ ਆਪਾਂ ਦੇਖ ਰਹੇ ਹਾਂ ਵੀ ਕਿੰਨੀਆਂ ਆਪਣੀਆਂ ਅਦਲੀਆਂ ਬਦਲੀਆਂ ਜਾਤੀਆਂ, ਕੋਈ ਧਰਮ ਨਹੀਂ ਹੈ, ਕੋਈ ਕਰਮ ਨਹੀਂ ਹੈ, ਨਾ ਕੋਈ ਬੰਦਾ ਕਿਸੇ ਨੂੰ ਸਮਝਦਾ, ਕਿੰਨੀ ਮਾਰ ਪਿੱਟ ਹੋ ਰਹੀ ਹੈ, ਧੋਖਾ ਧੜੀ।
ਹੂੰ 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 ਹੂੰ
ਮਹਾਰਾਜ ਨੇ ਇਹ ਨਿਸ਼ਾਨੀਆਂ ਦੱਸੀਆਂ ਸੀ, ਇਹ ਨਿਸ਼ਾਨੀਆਂ ਪ੍ਰਗਟ ਹੋ ਗਈਆਂ।
ਹੂੰ ਸੌ ਸਾਖੀ ਦੇ ਵਿੱਚ ਵਰਲਡ ਵਾਰ ਵਨ ਹੋਇਆ, ਵਰਲਡ ਵਾਰ ਟੂ ਹੋਇਆ, ਅਮਰੀਕਾ ਨੇ ਹੀਰੋਸ਼ੀਮਾ ਦੇ ਉੱਤੇ ਬੰਬ ਸੁੱਟਿਆ, ਇਸ ਤਰੀਕੇ ਦੀਆਂ ਘਟਨਾਵਾਂ ਦਾ ਵੀ ਜ਼ਿਕਰ ਹੈਗਾ ਸੀਗਾ।
ਦੇਖੋ, ਉਹਦੇ ਵਿੱਚ ਲਿਖਿਆ ਹੋਇਆ ਸਾਰੀਆਂ ਗੱਲਾਂ ਵਿੱਚ, ਜਿਹੜਾ ਹੁਣ ਸੌ ਸਾਖੀ ਹੈ, ਸੌ ਸਾਖੀ ਨੂੰ ਸਮਝਣ ਵਾਸਤੇ ਇੱਕ ਅੰਤਰੀਵ ਅਨੁਭਵ ਬੰਦੇ ਦਾ ਹੋਣਾ ਜ਼ਰੂਰੀ ਹੈ।
ਹੂੰ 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 ਹੂੰ
ਜਿਹੜੀ ਸੌ ਸਾਖੀ ਹੈ ਰਾਜ ਦੀ ਪੁਸਤਕ ਆ, ਨਾ ਕੋਈ ਇਹ ਆਮ ਵੀ ਆਪਾਂ ਕਹੀਏ ਬਈ ਆਮ ਬੰਦਾ ਪੜ੍ਹੇ ਇਹਨੂੰ, ਨਾ ਉਹਦੇ ਸਮਝ ਆਉਣੀ ਆ, ਨਾ ਉਹਨੇ ਇਹਦੇ ਵਿੱਚ ਭਰੋਸਾ ਕਰਨਾ, ਹਰੇਕ ਬੰਦੇ ਨੇ ਸ਼ੰਕਾ ਕਰਨਾ।
ਹੂੰ ਹੂੰ ਹੈ। ਹੂੰ
ਗੁਰੂ ਗ੍ਰੰਥ ਸਾਹਿਬ ਦੇ ਬਾਅਦ ਦਸਮ ਗ੍ਰੰਥ ਆਉਂਦਾ, ਆਪਾਂ ਦਸਮ ਗ੍ਰੰਥ ਨੂੰ ਇਹ ਨਹੀਂ ਮੰਨ ਰਹੇ।
ਹੂੰ
ਉਹਦੇ ਬਾਅਦ ਆਪਣਾ ਸਰਬਲੋਹ ਗ੍ਰੰਥ ਆਉਂਦਾ, ਫਿਰ ਸੂਰਜ ਪ੍ਰਕਾਸ਼ ਆਉਂਦਾ, ਫਿਰ ਸੌ ਸਾਖੀ ਆਉਂਦੀ ਆ।
ਹੂੰ
ਸੌ ਸਾਖੀ ਨੂੰ ਆਪਾਂ ਨੇ ਕਿਹਨੇ ਮੰਨਣਾ?
ਹੂੰ
ਇਹਨੂੰ ਉਹ ਬੰਦਾ ਮੰਨੂਗਾ, ਇਹਦੇ ਵਿੱਚ ਬਹੁਤ ਗੱਲਾਂ ਖੋਲ੍ਹ ਕੇ ਲਿਖੀਆਂ ਹੋਈਆਂ, ਇਹਨੂੰ ਉਹ ਬੰਦਾ ਮੰਨੂਗਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਤੇ ਭਰੋਸਾ ਕਰਦਾ।
ਹੂੰ ਹੂੰ
ਮਹਾਰਾਜ ਕਹਿੰਦੇ ਇਨ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।
ਅੱਛਾ ਜੀ। ਹੂੰ
ਮਹਾਰਾਜ ਨੇ ਸਾਨੂੰ ਬਚਨ ਕਰਿਆ ਵੀ ਅਸੀਂ ਰਾਜ ਦੇਣਾ।
ਹੂੰ
ਉਹ ਰਾਜ ਜਿਹੜਾ ਬੰਦਾ ਪ੍ਰਾਪਤ ਕਰਨਾ ਚਾਹੁੰਦਾ, ਜਿਹੜਾ khalsa ਰਾਜ ਤਖਤ ਤੇ ਬੈਠ ਕੇ ਦੁਨੀਆ ਨੂੰ ਸੁੱਖ ਦੇਣਾ ਚਾਹੁੰਦਾ, ਉਹ ਬੰਦਾ ਸੌ ਸਾਖੀ ਨੂੰ ਪੜ੍ਹੂਗਾ, ਨਹੀਂ ਅਦਰਵਾਈਜ਼ ਇਹਦੇ ਤੇ ਤਾਂ ਲੋਕ ਸ਼ੰਕਾ ਖੜਾ ਕਰਨਗੇ ਸੌ ਸਾਖੀ ਤੇ।
ਹੂੰ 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 ਸੌ ਸਾਖੀ ਦੇ ਉੱਤੇ।
ਬਾਕੀ ਇਹ ਇਕੱਲਾ ਆਪਾਂ ਹੀ ਨਾ ਲਈਏ, ਹਿੰਦੂਆਂ ਦੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਬਹੁਤ ਚੀਜ਼ਾਂ।
ਹੂੰ
ਇੱਕ ਸ਼ਕਤਾ ਵਾਲੀ ਗ੍ਰੰਥ ਆ,
ਹੂੰ
ਉਹ ਜੋਤਿਸ਼ ਦਾ ਗ੍ਰੰਥ ਆ, ਜੋਤਿਸ਼ ਉਹਦੇ ਨਾਲ ਚੱਲਦਾ।
ਹੂੰ
ਸੌ ਸਾਖੀ ਦੇ ਵਿੱਚ ਇਹਦੀ ਧਾਰਨ ਦਿੱਤੀ ਹੋਈ ਆ।
ਹੂੰ
ਉਹ ਗ੍ਰੰਥ ਦੇ ਹਿਸਾਬ ਨਾਲ ਮਹਾਰਾਜਾ ਦਲੀਪ ਸਿੰਘ ਦਿੱਲੀ ਦੇ ਤਖਤ 'ਤੇ ਬੈਠੂਗਾ। ਉਹ ਗ੍ਰੰਥ ਨੇ ਵੀ ਇਹਦਾ ਨਿਚੋੜ ਕੱਢਿਆ ਹੋਇਆ।
ਹੂੰ
ਹਾਂ, ਭਗਤ ਸੂਰਦਾਸ ਜੀ ਨੇ ਵੀ ਇਹ ਨਿਸ਼ਾਨੀਆਂ ਦੱਸੀਆਂ ਹੋਈਆਂ, ਭਗਤ ਰਵਿਦਾਸ ਨੇ ਵੀ ਦੱਸੀਆਂ।
ਹੂੰ
ਉਹ ਉਹ ਬਾਣੀ ਤੋਂ ਬਾਹਰ ਆ, ਉਹਨਾਂ ਦੀ ਜਿਹੜੀ ਬਾਣੀ ਬਾਹਰ ਰਹਿ ਗਈ ਨਾ।
ਹੂੰ ਹੂੰ ਹੂੰ
ਭਗਤ ਸੂਰਦਾਸ ਨੇ ਦੱਸਿਆ ਸੀ ਵੀ ਇੱਕ ਸਮਾਂ ਇਹੋ ਜਿਹਾ ਆਊਗਾ ਵੀ ਦੁਨੀਆ ਤੇ ਪੂਰੀ ਤਬਾਹੀ ਹੋ ਜਾਣੀ।
ਹੂੰ ਹੂੰ
ਤਬਾਹੀ ਹੋਣ ਤੋਂ ਬਾਅਦ ਇੱਕ ਭਾਰਤ ਦੇ ਵਿੱਚ ਬਹੁਤ ਚੰਗਾ ਪੁਰਸ਼ ਦਿੱਲੀ ਦੇ ਤਖਤ ਤੇ ਬੈਠੂਗਾ।
ਹੂੰ
ਉਹਨਾਂ ਨੇ ਭਗਤ ਸੂਰਦਾਸ ਜੀ ਨੇ, ਜਿਹਨਾਂ ਦੀ ਬਾਣੀ ਦਰਜ ਹੈ, ਉਹਨਾਂ ਨੇ ਵੀ ਇਹ ਭਵਿੱਖਬਾਣੀ ਕਰੀ ਹੋਈ ਹੈ।
ਹੂੰ
ਬਾਕੀ ਮੁਸਲਮਾਨ ਵੀ ਇਹ ਚੀਜ਼ ਨੂੰ ਮੰਨਦੇ ਨੇ ਵੀ ਕਿਆਮਤ ਨੇੜੇ ਆ।
ਕਿਆਮਤ ਨੇੜੇ ਆ।
ਉਹਨਾਂ ਨੇ ਉਹਨਾਂ ਦੇ ਗ੍ਰੰਥਾਂ ਦੇ ਵਿੱਚ ਲਿਖਿਆ ਮਦੀਨੇ ਨੂੰ ਜਦੋਂ ਸੱਤ ਦਰਵਾਜ਼ੇ ਲੱਗ ਗਏ ਉਸ ਵੇਲੇ ਕਿਆਮਤ ਨੇੜੇ ਆ।
ਹੂੰ
ਸੱਤਵਾਂ ਦਰਵਾਜ਼ਾ ਉਹਨਾਂ ਦਾ ਹੁਣ ਲੱਗ ਚੁੱਕਿਆ।
ਇੱਕ ਹੋਰ ਗ੍ਰੰਥ ਦਾ ਇੱਕ ਰੌਲਾ ਪੈਂਦਾ, ਇੱਕ ਕਿਤਾਬ ਹੈ ਭਵਿੱਖ ਮਲਕਾ, ਉੜੀਸਾ ਦੇ ਵਿੱਚ ਕਿਸੇ ਨੇ ਲਿਖੀ ਹੈ ਸ਼ਾਇਦ, ਉਹਦੇ ਵਿੱਚ ਵੀ ਬਹੁਤ ਸਾਰੀਆਂ ਘਟਨਾਕ੍ਰਮ ਦਾ ਜ਼ਿਕਰ ਹੈ ਜਿਹੜਾ ਕਿ ਸੌ ਸਾਖੀ ਦੇ ਨਾਲ ਮਿਲਦਾ, ਉਹ ਤੁਸੀਂ ਉਸ ਬਾਰੇ ਕੀ ਕਹੋਗੇ?
ਉਹਦੀਆਂ ਗੱਲਾਂ ਜੁੜ ਰਹੀਆਂ ਸੌ ਸਾਖੀ ਦੇ ਨਾਲ।
ਹੂੰ
ਉਹ ਦੱਸ ਰਹੇ ਵੀ ਤੇਰਾਂ ਦੇਸ਼ ਭਾਰਤ ਦੇ ਉੱਤੇ ਹਮਲਾ ਕਰਨਗੇ।
ਹੂੰ
ਸੌ ਸਾਖੀ ਦੇ ਵਿੱਚ ਲਿਖਿਆ ਵੀ ਜੇ ਅੱਠ ਦੇਸ਼ ਬਿਆਸ ਨਦੀ ਨੂੰ ਟੱਪ ਕੇ ਰੂਸ, ਜਰਮਨ, ਇਜ਼ਰਾਈਲ, ਜਾਪਾਨ ਤੇ ਈਰਾਨ, ਚੀਨ, ਪਾਕਿਸਤਾਨ, ਇਹ ਅੱਠ ਦੇਸ਼ ਦੱਸਿਆ ਹੋਇਆ ਉਹਦੇ ਵਿੱਚ।
ਹੂੰ ਹੂੰ ਹੂੰ
ਬਿਆਸਾ ਟੱਪੇ ਰੂਸ, ਅੱਠ ਦੇਸ਼ ਬਿਆਸ ਦਰਿਆ ਟੱਪ ਕੇ ਬਹੁਤ ਵੱਡੀ ਜੰਗ ਹੋਣੀ ਆ।
ਹੂੰ
ਬਾਕੀ ਉਹਦੇ ਵਿੱਚ ਐਂ ਵੀ ਲਿਖਿਆ ਹੋਇਆ ਬਈ ਇੱਕ ਪਾਸੇ ਭਾਰਤ, ਇੱਕ ਪਾਸੇ ਅਮਰੀਕਾ, ਇੱਕ ਬਰਤਾਨੀਆ, ਇਹ ਤਿੰਨ ਇੱਕ ਪਾਸੇ ਹੋਣਗੇ।
ਹੂੰ ਹੂੰ ਹਾਂ।
ਇਰਾਨ, ਕਾਬਲ, ਰੂਸ, ਇਹ ਇੱਕ ਪਾਸੇ ਹੋਣਗੇ।
ਹੂੰ ਹੂੰ ਹੂੰ
ਜਿਹੜਾ ਕਾਬਲ ਦਾ ਬਾਦਸ਼ਾਹ ਹੋਊਗਾ ਮੁਸਲਮਾਨ, ਉਹਦੇ 'ਚ ਲਿਖਿਆ ਵੀ ਬਿਸ਼ਨ ਸਿੰਘ ਨਾਂ ਦਾ ਸਿੰਘ ਕਾਬਲ ਦੇ ਵਿੱਚ ਪ੍ਰਗਟ ਹੋਊਗਾ ਇੱਕ, ਉਹ ਨੌਕਰੀ ਕਰੂਗਾ ਤੁਰਕਾਂ ਦੇ ਕੋਲ, ਉਹਦੇ ਕਹਿਣ ਦੇ ਵਿੱਚ ਉਹ ਬਾਦਸ਼ਾਹ ਹੋਊਗਾ।
ਹੂੰ ਅੱਛਾ। ਹੂੰ ਅੱਛਾ।
ਰੂਸ ਦੀਆਂ ਫੌਜਾਂ ਤੇ ਉਹਨੂੰ ਕਾਬਲ ਦੇ ਬਾਦਸ਼ਾਹ ਨੂੰ ਲੈ ਕੇ ਅਟਕ ਦਰਿਆ ਦੇ ਕੋਲੋਂ ਹਮਲਾ ਕਰਨਗੇ।
ਹੂੰ ਹਾਂ।
ਅਟਕ ਦਾ ਪਾਣੀ ਲਹੂ ਬਣ ਜਾਣਾ ਵੀ ਇੰਨਾ ਉੱਥੇ ਜੰਗ ਹੋਣਾ ਸੌ ਸਾਖੀ ਦੇ ਅਨੁਸਾਰ।
ਹੂੰ
ਬਈ ਉੱਥੋਂ ਰੂਸ ਦੀ ਫੌਜ, ਰੂਸ ਦੇ ਦੇਸ਼ ਦੇ ਵਿੱਚ ਬਗਾਵਤ ਹੋਣੀ ਆ, ਅੱਧੀ ਫੌਜ ਵਾਪਸ ਮੁੜ ਜਾਣੀ ਰੂਸ ਦੀ, ਅੱਧੀ ਫੌਜ ਲੈ ਕੇ ਕਾਬਲ ਦਾ ਬਾਦਸ਼ਾਹ ਉਹ ਬਿਸ਼ਨ ਸਿੰਘ ਨਾਂ ਦੇ ਸਿੰਘ ਨੂੰ ਨਾਲ ਲੈ ਕੇ ਗਾਹਾਂ ਵਧੂਗਾ।
ਹੂੰ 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 ਹਾਂ। ਹੂੰ
ਪਹਿਲਾਂ ਉਹਦੇ 'ਚ ਸੰਨ ਵੀ ਕਲੀਅਰ ਆ ਵੀ ਦੋ ਹਜ਼ਾਰ ਛਿਆਨਵੇਂ ਬਿਕਰਮੀ ਸੰਮਤ ਦੇ ਵਿੱਚ ਗੁਜਰ ਤੇ ਸੂਰਜ ਨਾਂ ਦੀ ਫੌਜ ਜਿਹੜੀ ਚੜ੍ਹ ਕੇ ਆਉਣੀ ਆ, ਜਿਹਦੇ ਵਿੱਚ ਕਾਬਲੀ ਪਠਾਨ, ਇਰਾਨ ਦੇ ਇਰਾਨ ਦੇ ਮੁਸਲਮਾਨ, ਉਹਦੇ ਵਿੱਚ ਅੰਗਰੇਜ਼, ਉਹਦੇ ਵਿੱਚ ਰੂਸੀ, ਚੀਨੀ, ਉਹ ਫੌਜ ਦੇ ਵਿੱਚ ਉਹ ਸਾਰੇ ਹੀ ਹੋਣਗੇ।
ਹੂੰ ਹਾਂ। ਹੂੰ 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 ਹੂੰ
ਤਿੰਨ ਹਜ਼ਾਰ ਕੋਹ ਦੇ ਇਲਾਕੇ ਦੇ ਉੱਤੇ ਦੋ ਹਜ਼ਾਰ ਛਿਆਨਵੇਂ ਬਿਕਰਮੀ ਸੰਮਤ ਦੇ ਉੱਤੇ ਖਾਲਸੇ ਨੇ ਰਾਜ ਕਰਨਾ ਛੋਟਾ ਜਿਹਾ।
ਅੱਛਾ।
ਦੋ ਹਜ਼ਾਰ ਸਤਾਨਵੇਂ ਬਿਕਰਮੀ ਸੰਮਤ ਦੇ ਵਿੱਚ ਉਹ ਵੱਡੀ ਫੌਜ ਨੇ ਚੜ੍ਹ ਕੇ ਆਉਣਾ ਹੈ।
ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਨੇ ਸਵੇਰ ਹੁੰਦੀ ਸਾਰ ਅਟਕ ਨੂੰ ਫਤਿਹ ਕਰਕੇ ਪਾਕਿਸਤਾਨ ਦੇ ਵਿੱਚ ਤਾਂ ਜ਼ੋਰ ਲੱਗਣਾ ਹੀ ਨਹੀਂ।
ਹਾਂ ਹੂੰ
ਉਹਦੇ ਵਿੱਚ ਲਿਖਿਆ ਵੀ ਜ਼ਿਆਦਾਤਰ ਨਾ ਉਹ ਬਿਸ਼ਨ ਸਿੰਘ ਜਿਹੜਾ ਸਿੰਘ ਆ, ਉਹਦੇ ਨਾਮ ਦੀ ਕਮਾਈ ਨੇ ਕੰਮ ਕਰਨਾ ਜ਼ਿਆਦਾਤਰ, ਵੀ ਨਾਮ ਦੀ ਕਮਾਈ ਦੇ ਨਾਲ ਹਰੇਕ ਚੀਜ਼ ਫਤਿਹ ਹੁੰਦੀ ਜਾਣੀ ਹੈ।
ਹੂੰ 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 ਹੂੰ
ਉਹਨਾਂ ਨੇ ਲੁਧਿਆਣੇ ਆ ਕੇ ਡੇਰੇ ਲਾਉਣੇ ਆ।
ਅੱਛਾ।
ਉਹ ਤੋਂ ਬਾਅਦ ਉਹਦੇ 'ਚ ਲਿਖਿਆ ਹੋਇਆ ਬਈ ਪਟਿਆਲਾ ਤਾਂ ਸੂਰਜ ਚੜ੍ਹਦੀ ਸਾਰ ਪਹਿਲਾਂ ਫਤਿਹ ਕਰਨਾ ਉਹਨਾਂ ਨੇ।
ਅੱਛਾ।
ਫਿਰ ਅੰਬਾਲਾ ਫਤਿਹ ਕਰਨਾ।
ਹੂੰ
ਬਈ ਬਹੁਤ ਵੱਡਾ ਦਲ ਹੋਊਗਾ, ਪੱਛਮ ਦੀ ਤਰਫ ਤੋਂ ਆਏਗਾ ਜਿਹੜਾ।
ਹੂੰ
ਉਹਦੇ ਵਿੱਚ ਲਿਖਿਆ ਫਿਰ ਪਾਣੀਪਤ ਦੇ ਕੋਲ ਜੰਗ ਹੋਣੀ ਆ ਬਈ ਚਾਰ ਯੋਜਨ ਰਾਜਾ ਤਜੇ ਪ੍ਰਾਣ।
ਹੂੰ ਹੂੰ ਹੂੰ
ਉਹਦੇ ਵਿੱਚ ਲਿਖਿਆ ਵੀ ਚਾਰ ਯੋਜਨ ਦਿੱਲੀ ਤੋਂ ਉਰਲੇ ਪਾਸੇ, ਇੱਕ ਯੋਜਨ ਹੁੰਦਾ ਚਾਰ ਕੋਹ ਦਾ, ਇਹ ਸੋਲਾਂ ਕੋਹ ਹੋ ਗਿਆ, ਚਾਰ ਕਿਲੋਮੀਟਰ ਦਾ ਇੱਕ ਕੋਹ ਹੁੰਦਾ, ਚੌਂਹਠ ਕਿਲੋਮੀਟਰ ਦਿੱਲੀ ਤੋਂ ਉਰਲੇ ਪਾਸੇ ਜਿਹੜਾ ਕਿ ਉਹ ਉਹਨੇ ਰਾਜੇ ਨੇ ਚੜ੍ਹਾਈ ਕਰ ਜਾਣਾ ਕਾਬਲ ਦੇ ਨੇ, ਬਾਦਸ਼ਾਹ ਨੇ।
ਹੂੰ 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 ਹੂੰ
ਉਹਨੇ ਚੜ੍ਹਾਈ ਇਸ ਕਰਕੇ ਕਰਨੀ ਆ, ਉਹਨੇ ਬਿਸ਼ਨ ਸਿੰਘ ਤੋਂ ਭਰੋਸਾ ਚੱਕ ਦੇਣਾ, ਉਹਨੇ ਆਪਣੇ ਆਪ ਨੂੰ ਲਾਲਚ ਪੈ ਜਾਣਾ ਵੀ ਮੈਂ ਤਖਤ 'ਤੇ ਬੈਠਾ।
ਹੂੰ ਹੂੰ
ਪਾਣੀਪਤ ਦੀ ਲੜਾਈ 'ਤੇ ਜਦੋਂ ਮਾਰਿਆ ਗਿਆ ਤਾਂ ਉਹ ਦਲੀਪ ਸਿੰਘ ਨਾਂ ਦਾ ਜਿਹੜਾ ਸਿੰਘ ਆ ਉਹ ਤਖਤ ਦੇ ਉੱਤੇ ਬੈਠੂਗਾ।
ਹੂੰ ਹੂੰ ਹੂੰ
ਇਹ ਨੌ ਦਿੱਲੀ ਦਸਵੀਂ ਬਾਦਲੀ, ਇਹ ਕਹਾਵਤ ਹੈ ਦਿੱਲੀ ਦੇ ਵਿੱਚ ਵੀ ਪੁਰਾਣੇ ਸਮੇਂ ਤੋਂ ਵੀ ਨੌ ਵਾਰ ਦਿੱਲੀ ਢਹੀ ਆ, ਇਹ ਹੁਣ ਫੇਰ ਢਹਿਣੀ ਆ।
ਹੂੰ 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 ਹੂੰ
ਦਸਵੀਂ ਵਾਰ ਬਾਦਲੀ ਪਿੰਡ ਪੈਂਦਾ ਜਿੱਥੇ ਕੂੜੇ ਦੇ ਢੇਰ ਆ।
ਅੱਛਾ, ਠੀਕ ਹੈ।
ਉਹਦੇ ਪਿੰਡ ਦੀ ਜੂਹ ਦੇ ਵਿੱਚ ਅਕਬਰ ਬਾਦਸ਼ਾਹ ਵਜ਼ੀਰਾਬਾਦ ਨਾਂ ਦਾ ਕਿਲ੍ਹਾ ਬਣਾ ਗਿਆ।
ਹੂੰ
ਉਸ ਕਿਲ੍ਹੇ ਦੇ ਉੱਤੇ ਖਾਲਸੇ ਨੇ ਰਾਜ ਕਰਨਾ, ਲਾਲ ਕਿਲ੍ਹਾ ਤਾਂ ਢਹਿ ਜਾਣਾ।
ਹੂੰ ਹੂੰ
ਸੌ ਸਾਖੀ ਦੇ ਅਨੁਸਾਰ ਵੀ ਵਜ਼ੀਰਾਬਾਦ ਦੇ ਕਿਲ੍ਹੇ ਦੇ ਉੱਤੇ ਖਾਲਸੇ ਪੰਥ ਨੇ ਚੌਦਾਂ ਹਜ਼ਾਰ ਸਾਲ ਰਾਜ ਕਰਨਾ।
ਹੂੰ ਹੂੰ
ਇਹ ਸੌ ਸਾਖੀ ਦੇ ਅਨੁਸਾਰ
ਤੇ ਸੌ ਸਾਖੀ ਦੇ ਵਿੱਚ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਮਿਸਲਸ ਦਾ ਰਾਜ ਆਇਆ, ਉਹ ਤੋਂ ਬਾਅਦੋਂ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਤੇ ਉਹ ਤੋਂ ਬਾਅਦ ਹੁਣ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਸੀਗੀ, ਇੱਕ ਨਿੱਕੀ ਜਿਹੀ ਲੜਾਈ ਹੋਈ ਹੈ ਜਿਹੜੀ, ਹਨਾ? ਤੇ ਇਹਨਾਂ ਘਟਨਾਵਾਂ ਦਾ ਜ਼ਿਕਰ ਹੈਗਾ ਸੀ ਸੌ ਸਾਖੀ ਦੇ ਵਿੱਚ?
ਸਾਰਾ ਉਹਦੇ ਵਿੱਚ ਘਟਨਾ 'ਚ ਜ਼ਿਕਰ ਆ ਵੀ ਖਾਲਸੇ ਦਾ ਰਾਜ ਹੋਊਗਾ, ਢਾਈ ਸੌ ਸਾਲ ਬਾਅਦ khalsa ਫੇਰ ਜ਼ੋਰ ਮਾਰੂਗਾ, ਢਾਈ ਸੌ ਸਾਲ ਬਾਅਦ ਦੁਬਾਰਾ ਜ਼ੋਰ ਮਾਰੂਗਾ।
ਹੂੰ। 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 ਹੂੰ।
ਹੁਣ ਆਪਣੇ ਨਾਲ ਪਿੱਛੇ ਹੋ ਕੇ ਹਟਿਆ ਬਹੁਤ ਕੁਛ ਚੁਰਾਸੀ ਦੇ ਵਿੱਚ।
ਹੂੰ। ਹੂੰ।
ਉਹ ਤੋਂ ਬਾਅਦ ਮਹਾਰਾਜ ਕਹਿੰਦੇ ਹੁਣ ਦੋ ਹਜ਼ਾਰ ਬਿਆਸੀ ਵਿਕਰਮੀ ਸੰਮਤ ਚੱਲਦਾ, ਵਿਕਰਮੀ ਸੰਮਤ ਨਾਲ ਸੌ ਸਾਖੀ ਚੱਲਦੀ ਆ।
ਹੂੰ। ਹੂੰ।
ਅੱਜ ਤੋਂ ਤੁਸੀਂ ਵੀ ਦੇ- ਤਕਰੀਬਨ ਦੋ ਹਜ਼ਾਰ ਛਿਆਨਵੇਂ ਵਿਕਰਮੀ ਸੰਮਤ ਲਾ ਲਓ ਵੀ ਚੌਦਾਂ ਸ-
ਹੂੰ।
ਹਾਂ ਚੌਦਾਂ ਸਾਲ ਗਾਹਾਂ ਲਾ ਲਓ ਵੀ ਹੁਣ ਤੇ ਉਨਤਾਲੀ ਤੱਕ।
ਹੂੰ। ਠੀਕ
ਉਹ ਤੋਂ ਪਹਿਲਾਂ ਆਇਨਸਟਾਈਨ ਨੇ ਜਿਹੜਾ ਐਟਮ ਬੰਬ ਬਣਾਇਆ ਜਿਹਨੇ, ਉਹਨੇ ਵੀ ਇਹ ਗੱਲ ਕਹੀ ਹੈ ਵੀ ਦੋ ਜੰਗਾਂ ਮੇਰੇ ਬੰਬ ਨਾਲ ਹੋਣਗੀਆਂ, ਬੜੇ ਬੰਬ ਨਾਲ, ਵੀ ਉਹ ਤੋਂ ਬਾਅਦ ਦੁਨੀਆ ਦੇ ਉੱਤੇ ਡੰਡੇ ਸੋਟੇ ਦੀ ਜੰਗ ਹੋਊਗੀ।
ਹੂੰ। ਹੂੰ। ਹੂੰ।
ਉਹ ਡੰਡੇ ਸੋਟੇ ਦੀ ਜੰਗ ਦੇ ਵਿੱਚ ਜਿਹੜੇ ਲੋਕ ਬਚ ਗਏ, ਤਕਰੀਬਨ ਤਾਂ ਦੁਨੀਆ ਤਬਾਹ ਹੋ ਜਾਣੀ।
ਹੂੰ। ਹੂੰ।
ਜਿਹੜੇ ਲੋਕ ਬਚ ਗਏ ਉਹਨਾਂ ਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਨਗੇ, ਔਰ ਉਹ ਡੰਡੇ ਸੋਟੇ ਦੀ ਜੰਗ ਦੇ ਵਿੱਚ ਖਾਲਸੇ ਨੇ ਮੱਲਾਂ ਮਾਰਨੀਆਂ।
ਹਾਂ। ਹੂੰ। ਹੂੰ। ਹਾਂ।
ਇਹ ਬਰਟਰੈਂਡ ਰਸਲ ਜਿਹੜਾ ਅੰਗਰੇਜ਼ ਹੋਇਆ, ਨੋਬਲ ਪੁਰਸਕਾਰ ਵੀ ਉਹਨੂੰ ਮਿਲਿਆ, ਉਹਨੇ ਵੀ ਕਿਹਾ ਵੀ ਦੁਨੀਆ ਦੀ ਸੰਸਾਰ ਦੀ ਤੀਜੀ ਜੰਗ ਉੱਨੀ ਸੌ ਉਣੰਜਾ ਪੰਜਾਹ ਦੇ ਵਿੱਚ ਕਿਹਾ ਉਹਨੇ ਵੀ ਸੰਸਾਰ ਦੀ ਤੀਜੀ ਜੰਗ ਲੱਗੂਗੀ।
ਹੂੰ। ਹੂੰ।
ਤੀਜੀ ਜੰਗ ਦੇ ਵਿੱਚ ਜਿਹੜੇ ਲੋਕ ਬਚਣਗੇ ਉਹ ਲੋਕਾਂ ਦੀ ਹਿਫਾਜ਼ਤ ਔਰ ਭੁੱਖਮਰੀ ਦੇ ਨਾਲ ਲੋਕਾਂ ਦੀ ਹਾਲਤ ਹੋਣੀ ਹੈ ਬੁਰੀ, ਉਹਨਾਂ ਦੀ ਹਿਫਾਜ਼ਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਨਗੇ।
ਹੂੰ। ਹੂੰ। ਹੂੰ।
ਉਹਨੇ ਕਿਹਾ ਵੀ ਸਿੱਖਾਂ ਨੇ ਬਹੁਤ ਵੱਡਾ ਪਾਪ ਕਰਿਆ ਵੀ ਇਸ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਸਮੁੱਚੀ ਮਾਨਵਤਾ ਵਾਸਤੇ ਆ, ਵੀ ਉਹਨਾਂ ਨੇ ਆਪਣੇ ਕੋਲ ਹੀ ਰੱਖਿਆ, ਵੀ ਦੂਜੇ ਤੇ ਪਹੁੰਚਾਇਆ ਨਹੀਂ ਗਾਹਾਂ।
ਹੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਵਾਈ ਕਰਨਗੇ, ਇਹਨਾਂ ਨੇ ਵੀ ਕਿਹਾ।
ਹੂੰ।
ਬੌਬ ਆਰਥਰ ਨੇ ਵੀ ਅਮਰੀਕਾ ਦੀ ਏਜੰਸੀ ਦਾ ਜਿਹੜਾ ਏਜੰਸੀਆਂ ਦਾ ਜਿਹੜਾ ਚੀਫ ਰਿਹਾ, ਉਹਨੇ ਵੀ ਇਹ ਗੱਲ ਕਹੀ ਹੈ ਵੀ ਦੁਨੀਆ ਦੇ ਉੱਤੇ ਜੇ ਸ਼ਾਂਤੀ ਚਾਹੁੰਦੇ ਆ ਤਾਂ ਉਹ ਇੱਕੋ ਇੱਕ ਕੌਮ ਆ ਸਿੱਖ khalsa, ਵੀ ਜੇ khalsa ਰਾਜ ਦੁਨੀਆ ਤੇ ਸਥਾਪਿਤ ਹੋਊਗਾ ਤਾਂ ਤਾਂ ਏਸ਼ੀਆ ਦੇ ਵਿੱਚ ਦੁਨੀਆ ਮਰਨ ਤੇ ਬਚੇਗੀ।
ਹੂੰ। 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 ਹੂੰ।
ਇੱਕ ਸਕਿੰਟ ਦੇ ਵਿੱਚ ਨਹੀਂ, ਏਸ਼ੀਆ ਮਹਾਦੇ ਮਹਾਦੀਪ ਦੇ ਵਿੱਚ ਬੌਬ ਆਰਥਰ ਕਹਿੰਦਾ ਵੀਹ ਕਰੋੜ ਬੰਦਾ ਮਰੂਗਾ ਇੱਕ ਸਕਿੰਟ ਦੇ ਵਿੱਚ, ਵੀ ਐਡੀ ਜੰਗ ਲੱਗਣ ਦੇ ਸਾਰਾ ਨਹੀਂ, ਇਸ ਖਿੱਤੇ ਦੇ ਵਿੱਚ khalsa ਰਾਜ ਹੋਣਾ ਜ਼ਰੂਰੀ ਹੈ।
ਹੂੰ। ਹੂੰ। ਹੂੰ।
ਵੀ ਐਡੇ
ਤੇ ਸੌ ਸਾਖੀ ਦੇ ਬਾਰੇ ਕਈ ਬੰਦੇ ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਨੇ ਨਹੀਂ ਲਿਖੀ, ਜਿਵੇਂ ਕਿ ਦਸਮ ਗ੍ਰੰਥ ਬਾਰੇ ਵੀ ਕਈ ਵਿਦਵਾਨ ਕਹਿੰਦੇ ਨੇ ਕਿ ਦਸਮ ਗ੍ਰੰਥ ਆ ਜਿਹੜਾ ਉਹ ਨਹੀਂ ਲਿਖਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦਸਮ ਗ੍ਰੰਥ ਨੂੰ ਤਾਂ ਪੜ੍ਹਨਾ ਬਹੁਤ ਬੜੀ ਗੱਲ ਆ।
ਹੂੰ।
ਦਸਮ ਗ੍ਰੰਥ ਇੱਕ ਜੰਗੀ ਗ੍ਰੰਥ ਹੈ।
ਹੂੰ।
ਦਸਮ ਗ੍ਰੰਥ ਜਦੋਂ ਅੰਗਰੇਜ਼ਾਂ ਨੇ ਉਰੇ ਰਾਜ ਕਰਿਆ, ਉਸ ਵੇਲੇ ਇੱਕ ਅੰਗਰੇਜ਼ ਨੇ ਨਿਰਮਲੇ ਸੰਤਾਂ ਦੇ ਡੇਰੇ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇ ਸੀ।
ਹੂੰ। ਹੂੰ।
ਉਹਨਾਂ ਨੇ ਦਸਮ ਗ੍ਰੰਥ ਦੇ ਦਰਸ਼ਨ ਨਹੀਂ ਸੀ ਕਰਾਏ, ਕਿਉਂਕਿ ਖਾਲਸੇ ਦਾ ਇਹ ਜੰਗੀ ਗ੍ਰੰਥ ਹੈ।
ਹੂੰ। ਹੂੰ।
ਇਹਦੇ ਵਿੱਚੋਂ ਪੰਥ khalsa ਇੱਕ ਤੇਜ ਪ੍ਰਤਾਪ ਹਾਸਲ ਕਰਦਾ।
ਹੂੰ।
ਹੁਣ ਦੇਖੋ, ਆਪਾਂ ਯੁੱਧਾਂ ਦੀਆਂ ਗੱਲਾਂ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਭਗਤੀ ਵੱਲ ਨੂੰ ਲੈ ਕੇ ਜਾਂਦੇ ਨੇ।
ਹੂੰ। ਹੂੰ।
ਖਾਲਸੇ ਪੰਥ ਦੀ ਫਤਿਹ ਕਿੱਥੇ ਆ?
ਹੂੰ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਫਤਿਹ ਨਹੀਂ ਹੈ।
ਹੂੰ।
ਹੈਂ, ਸਾਡਾ ਜੈਕਾਰਾ ਨਹੀਂ ਹੈ, ਸਾਡੀ ਅਰਦਾਸ ਨਹੀਂ ਹੈ।
ਹਾਂ। ਹੂੰ।
ਹੈਂ, ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਾਰੀਆਂ ਅਲੌਕਿਕ ਚੀਜ਼ਾਂ ਪਾ ਕੇ ਦਿੱਤੀਆਂ।
ਹੂੰ।
ਇਹਦੇ ਉੱਤੇ ਸ਼ੰਕਾ ਕਰਨਾ ਬਹੁਤ ਮੰਦਭਾਗੀ ਗੱਲ ਹੈ। ਹੁਣ ਆਪਾਂ ਦੇਖਦੇ ਹਾਂ ਕਿੰਨੀਆਂ ਪਤਨੀਆਂ ਆਪਣੇ ਪਤੀਆਂ ਨੂੰ ਮਾਰ ਰਹੀਆਂ।
ਹੂੰ। ਹੂੰ।
ਹੈਂ, ਚਰਿੱਤਰੋਪਖਿਆਨ ਦੀ ਬਾਣੀ ਦੇ ਉੱਤੇ ਉਂਗਲ ਚੱਕਣੀ ਬਹੁਤ ਸੌਖੀ ਹੈ।
ਹੂੰ। ਹੂੰ।
ਹੁਣ ਇੱਕ ਬਾਪ ਆਪਣੇ ਪੁੱਤ ਨੂੰ ਜਵਾਨ ਹੋਏ ਨੂੰ ਸਮਝਾਉਂਦਾ ਘਰ ਦੇ ਵਿੱਚ, ਪੁੱਤ ਇਹ ਗਲਤੀ ਨਹੀਂ ਕਰਨੀ, ਇਹ ਗਲਤੀ ਨਹੀਂ ਕਰਨੀ।
ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਲੋਕਾਂ ਨੂੰ ਕਾਮੀ ਲੋਕਾਂ ਵਾਸਤੇ ਗ੍ਰੰਥ ਨਹੀਂ ਲਿਖਿਆ ਜਿਨ੍ਹਾਂ ਦੇ ਅੰਦਰ ਆਪਣਾ ਕਾਮ ਭਰਿਆ ਹੋਇਆ।
ਹੂੰ।
ਮਹਾਰਾਜ ਨੇ ਕਿਹਾ ਵੀ ਮੇਰਾ khalsa ਇਹਨੂੰ ਪੜ੍ਹੇ, ਕਿਉਂਕਿ ਰਾਜ ਦੇ ਵਿੱਚ ਚੀਜ਼ਾਂ ਰਾਜ ਨਾਸ ਕਰਨ ਵਾਸਤੇ ਇਹ ਤੀਵੀਆਂ ਮੂਹਰੇ ਕਰੀਆਂ ਜਾਂਦੀਆਂ ਨੇ ਇਸਤਰੀਆਂ, ਇਹ ਆਖਰੀ ਹਥਿਆਰ ਹੁੰਦਾ, ਇਹਦੇ ਵਿੱਚ ਹਰੇਕ ਬੰਦਾ ਗਿਰਦਾ।
ਹੂੰ। ਹੂੰ। ਹੂੰ।
ਇਸ ਕਰਕੇ ਮਹਾਰਾਜ ਨੇ ਇਹ ਸਿੱਖਿਆ ਦੱਸੀ ਵੀ ਫਲਾਣੇ ਰਾਜੇ ਨੇ ਕੰਮ ਕਰਿਆ ਵੀ ਉਹਦੇ ਨਾਲ ਇਸ ਇਸ ਤਰ੍ਹਾਂ ਹੋਇਆ।
ਠੀਕ ਹੈ।
ਇੱਕ ਭਾਰਤ ਦੇ ਵਿੱਚ ਕੁਲਕਰਨੀ ਰਾਜਾ ਹੋਇਆ, ਉਹਨੇ ਪੂਰੇ ਭਾਰਤ ਦੇ ਉੱਤੇ ਰਾਜ ਕਰਿਆ।
ਹੂੰ।
ਸਿਕੰਦਰ ਦਾ ਚੇਲਾ ਭਾਰਤ ਦੇ ਉੱਤੇ ਹਮਲਾ ਕਰਨ ਵਾਸਤੇ ਆਇਆ ਤਾਂ ਉਹ punjab ਦੇ ਵਿੱਚ ਕੁਲਕਰਨੀ ਮਹਾਰਾਸ਼ਟਰ ਦੇ ਵੱਲ ਦਾ ਰਾਜਾ ਸੀ, ਉਹ ਉਰੇ ਆ ਗਿਆ।
ਹੂੰ।
ਉਰੇ ਆ ਗਿਆ, ਜਦੋਂ ਉਹ ਨਾ ਹਾਰਿਆ, ਉਹਨੇ ਇੱਕ ਵਿਸ਼ ਕੰਨਿਆ ਕੰਨਿਆ ਭੇਜੀ, ਬਹੁਤ ਸੁੰਦਰ ਔਰਤ।
ਹੂੰ। ਹੂੰ।
ਪਹਿਲਾਂ ਤਾਂ ਉਹਨੇ ਹਥਿਆਰ ਚਲਾਇਆ ਵੀ ਮੈਨੂੰ ਦੇਖ ਕੇ ਮੋਹਿਤ ਹੋਵੇ, ਉਹ ਨਿਰਵਸਤਰ ਹੋ ਗਈ ਉਹਦੇ ਸਾਹਮਣੇ।
ਹੂੰ।
ਜਦੋਂ ਰਾਜੇ ਨੇ ਉਹਦੇ ਉੱਪਰ ਆਪਣਾ ਪੱਲੂ ਮਾਰਿਆ, ਕਹਿੰਦਾ ਵੀ ਸਾਡੇ ਇਸਤਰੀ ਨੂੰ ਇਸ ਤਰ੍ਹਾਂ ਬੇਇੱਜ਼ਤ ਨਹੀਂ ਕਰਦੇ, ਵੀ ਆਪਣੇ ਕੱਪੜਿਆਂ 'ਚ ਰਹਿ।
ਹੂੰ। ਹੂੰ।
ਤਾਂ ਉਹਨੂੰ ਛੋਟੀ ਹੁੰਦੀ ਵਿਸ਼ ਕੰਨਿਆ ਕਹਿੰਦੇ ਵੀ ਛੋਟੀ ਹੁੰਦੀ ਨੂੰ ਜ਼ਹਿਰ ਦੇਈ ਜਾਂਦੇ ਸੀ।
ਹੂੰ।
ਉਹਨੇ ਨਾ ਜਦੋਂ ਨਾ ਲੋਟ ਆਇਆ, ਉਹ ਆਪ ਛਾਲ ਮਾਰੀ ਰਾਜੇ ਦੇ ਉੱਪਰ ਗਿਰ ਗਈ, ਉਹਨੇ ਨਹੁੰ ਮਾਰਿਆ ਰਾਜੇ ਦੇ।
ਹੂੰ।
ਭਾਰਤ ਦੇ ਜਿੰਨੇ ਰਾਜੇ ਉਹਦੇ ਨਾਲ ਲੱਗੇ ਹੋਏ ਸੀ ਉਹਨੂੰ ਵਿਸ਼ ਚੜ੍ਹ ਗਈ।
ਹੂੰ।
ਤਿੰਨ ਦਿਨ ਤੱਕ ਉਸ ਰਾਜੇ ਦਾ ਇਲਾਜ ਹੁੰਦਾ ਰਿਹਾ।
ਹੂੰ।
ਸਾਰੇ ਭਾਰਤ ਦੇ ਰਾਜੇ ਹਾਰ ਰਹੇ ਸੀ ਜੰਗ ਦੇ ਵਿੱਚ, ਪਰ ਤੀਜੇ ਦਿਨ ਚੌਥੇ ਪਹਿਰ ਉਹ ਬੰਦਾ ਖੜਾ ਹੋ ਗਿਆ।
ਹੂੰ। ਹੂੰ। ਹੂੰ।
ਘੋੜੇ ਉੱਤੇ ਖੜ ਕੇ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਆਇਆ ਤਾਂ ਉਸ ਬਾਕੀ ਬੰਦਿਆਂ 'ਚ ਹੌਸਲਾ ਆਇਆ, ਉਹਨਾਂ ਨੇ ਉਹ ਸਿਕੰਦਰ ਦਾ ਚੇਲਾ ਹਰਾ ਦਿੱਤਾ, ਫਿਰ ਉਹ ਬਚਿਆ।
ਹੂੰ।
ਇਸ ਤਰ੍ਹਾਂ ਇਹ ਜਿਹੜੀ ਇਸਤਰੀ ਆ, ਇਹ ਆਖਰੀ ਹਥਿਆਰ ਜੰਗਾਂ ਦੇ ਵਿੱਚ ਵਰਤਿਆ ਜਾਂਦਾ। ਦਸਮ ਗ੍ਰੰਥ ਸਾਨੂੰ ਸਿੱਖ ਦਿੰਦਾ।
ਠੀਕ ਹੈ ਜੀ। ਜਿਹੜੀ ਸੌ ਸਾਖੀ ਆ, ਇਹ ਹੁਣ ਅੱਜ ਕੱਲ੍ਹ ਕਿਤਾਬ ਦੇ ਰੂਪ ਵਿੱਚ ਵੀ ਆ ਰਹੀ ਆ, ਇਹਦਾ ਖਰੜਾ ਬਹੁਤ ਜਗ੍ਹਾ ਤੇ ਮਿਲਦਾ ਆ। ਤਾਂ ਜਿਹੜਾ ਪਹਿਲਾ ਖਰੜਾ ਸੀਗਾ ਉਹ ਕਿਸ ਨੇ ਪ੍ਰਾਪਤ ਕੀਤਾ, ਕਿੱਥੋਂ ਪ੍ਰਾਪਤ ਕੀਤਾ, ਤੁਸੀਂ ਦੱਸਿਆ ਸੀਗਾ?
ਪਹਿਲਾ ਖਰੜਾ ਜੀ ਇਹ ਆਪਣਾ ਭਾਈ ਮਨੀ ਰਾਮ ਮਨੀ ਰਾਮ ਜਿਹੜਾ ਪੰਡਤ ਸੀ, ਉਹਦੇ ਪੋਤੇ ਸ਼ੌਲੀ ਰਾਮ ਨੇ ਪ੍ਰਾਪਤ ਕਰਿਆ।
ਹੂੰ। ਸ਼ੌਲੀ ਰਾਮ ਨੇ ਪ੍ਰਾਪਤ
ਸ਼ੌਲੀ ਰਾਮ ਨੇ ਪ੍ਰਾਪਤ ਕਰਿਆ। ਸਵਾ ਸੌ ਸੌ ਬਾਲ ਸਵਾ ਸੌ ਸਾਲ ਬਾਅਦ ਉਹਦੀ ਭੂਆ ਨੇ ਆਲੇ ਦੇ ਵਿੱਚ ਬੰਦ ਕਰ ਗਈ ਸੀ। ਮਾਤਾ ਸੁੰਦਰ ਕੌਰ ਨੇ ਉਹਨੂੰ ਪੋਥੀ ਦਿੱਤੀ ਹਾਂ, ਉੱਥੋਂ ਫਿਰ ਅਮਰ ਸਿੰਘ ਸਿੰਘਪੁਰੀਏ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ।
ਪੋਥੀ ਦਿੱਤੀ ਸੀਗੀ। ਹੂੰ।
ਤੇ ਹੁਣ ਜਿਵੇਂ ਸੌ ਸਾਖੀ ਦੇ ਵਿੱਚ ਭਵਿੱਖਤ ਵਾਕ ਤੁਸੀਂ ਕਹਿ ਰਹੇ ਹੋ ਵੀ ਕਿ ਜੰਗਾਂ ਲੱਗਣੀਆਂ ਨੇ, ਬਿਮਾਰੀਆਂ ਆਉਣੀਆਂ ਨੇ, ਕਿਉਂਕਿ ਬਿਮਾਰੀ ਤਾਂ ਅਨਐਕਸਪੈਕਟਡ ਹੁੰਦੀ ਹੈ, ਜਿਵੇਂ ਕਰੋਨਾ ਆਇਆ, ਕਿਸੇ ਨੂੰ ਪਤਾ ਨਹੀਂ ਸੀਗਾ ਆਉਣ ਵਾਲੇ ਸਮੇਂ, ਜਿਵੇਂ ਪੁਰਾਣੇ ਸਮੇਂ 'ਚ ਪਲੈਗ ਪਲੇਗ ਫੈਲ ਗਈ ਸੀਗੀ, ਕਦੇ ਹੈਜਾ ਫੈਲ ਗਿਆ, ਕਦੇ ਕੋਈ ਬਿਮਾਰੀ, ਕਿਉਂਕਿ ਇਹ ਤਾਂ ਇੱਕ ਕੁਦਰਤੀ ਆਫਤ ਹੈਗੀ ਆ।
ਹੂੰ ਹੂੰ
ਤੇ ਭਵਿੱਖ ਦੇ ਵਿੱਚ ਵੀ ਜਿਵੇਂ ਹੁਣ ਤੁਸੀਂ ਕਹਿੰਦੇ ਜੰਗਾਂ ਲੱਗਣੀਆਂ ਨੇ ਜਾਂ ਬਿਮਾਰੀ, ਕਿਉਂਕਿ ਕੁਝ ਵੀ ਹੋ ਸਕਦਾ ਹੈ, ਭਵਿੱਖ ਕਿਸੇ ਨੇ ਉਹ ਨਹੀਂ ਕਰਿਆ ਹੋਇਆ ਹੈਗਾ, ਤੇ ਉਹ ਲੋਕ ਕਿਵੇਂ ਬਚ ਸਕਦੇ ਇਹਨਾਂ ਚੀਜ਼ਾਂ ਤੋਂ, ਕਿਵੇਂ ਮਤਲਬ ਕਿ ਆਪਣੇ ਆਪ ਨੂੰ ਕਿਵੇਂ ਸੇਫ ਰੱਖ ਸਕਦੇ ਆ ਫਿਊਚਰ ਦੇ ਵਿੱਚ ਵੀ ਤੁਸੀਂ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਬਚਣਾ ਆ, ਉਹ ਫਿਰ ਕੀ ਕਰਨ ਲੋਕ ਉਹ ਚੀਜ਼ ਨੂੰ ਲੈ ਕੇ?
ਹੂੰ ਦੇਖੋ ਜੀ, ਬਚਣ ਦਾ ਇਲਾਜ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਦੱਸਿਆ ਹੋਇਆ ਵੀ ਜਦੋਂ ਤੱਕ ਅਸੀਂ ਪੰਥ ਖਾਲਸੇ, ਮਹਾਰਾਜ ਕਹਿੰਦੇ ਤਾਬਿਆ ਚਲੇ ਪੰਥ ਕੀ ਖਾਏ ਨਾ ਜਮ ਕੀ ਬਾਣ।
ਹੂੰ ਹੂੰ ਹੂੰ
ਜਦੋਂ ਖਾਲਸੇ ਦੀ ਸ਼ਰਨ ਦੇ ਵਿੱਚ ਰਵਾਂਗੇ, ਜਦੋਂ ਜਮ ਬੰਦੇ ਨੂੰ ਬਾਣ ਨਹੀਂ ਮਾਰ ਸਕਦਾ, ਇਹ ਦੁਨੀਆ ਦੀ ਬਿਮਾਰੀਆਂ ਆਫਤਾਂ ਤਾਂ ਕੁਝ ਵੀ ਨਹੀਂ ਕਰ ਸਕਦੀਆਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਐਡੇ ਵੱਡੇ ਬਲੀ ਨੇ, ਯੁੱਧਾਂ ਦੇ ਵਿੱਚ ਔਰ ਲੱਖਾਂ ਬੰਦੇ ਮਰ ਜਾਂਦੇ ਨੇ ਔਰ ਲੱਖਾਂ ਨੂੰ ਬਚਾ ਕੇ ਲਿਆਉਂਦੇ ਨੇ।
ਹੂੰ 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 ਹੂੰ
ਪਰਮੇਸ਼ਰ ਐਡਾ ਵੱਡਾ ਦਿਆਲੂ ਆ ਨਾ, ਕ੍ਰਿਸ਼ਨ ਨੇ ਅਰਜਨ ਨੂੰ ਹੱਥ ਫੜ ਕੇ ਮਹਾਭਾਰਤ ਦੀ ਜੰਗ ਤੋਂ ਬਾਅਦ ਦਿਖਾਇਆ ਸੀ, ਪੰਤਾਲੀ ਲੱਖ ਬੰਦਾ ਮਾਰਿਆ ਗਿਆ, ਵੱਡਾ ਟੱਲ ਇੱਕ ਚੱਕ ਚਕਾਇਆ, ਅੱਜ ਉੱਥੇ ਮੰਦਿਰ ਬਣਿਆ ਹੋਇਆ।
ਹੂੰ ਹਾਂ। ਹਾਂ। ਹੂੰ
ਉਹ ਕਹਿੰਦਾ ਇਹਨੂੰ ਟੱਲ ਨੂੰ ਚੱਕ, ਜਦੋਂ ਟੱਲ ਚੱਕਿਆ ਟਟੀਰੀ ਦੇ ਆਂਡੇ ਪਏ ਸੀ।
ਵਿੱਚ। ਅੱਛਾ।
ਉਹ ਕਹਿੰਦੇ ਵੀ ਐਡੇ ਹਾਥੀ ਲੰਘੇ, ਉਹ ਟਟੀਰੀ ਨੇ ਪਰਮੇਸ਼ਰ ਨੂੰ ਬੇਨਤੀ ਕਰੀ ਵੀ ਮਹਾਰਾਜ ਮੇਰਾ ਕਿਆ ਕਸੂਰ ਆ, ਵੀ ਇਹ ਤਾਂ ਬੰਦੇ ਲੜਨ ਲੱਗੇ ਆ, ਵੀ ਮੇਰਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ।
ਹੂੰ ਹੂੰ
ਹਾਥੀ ਦੇ ਗਲ 'ਚੋਂ ਟੱਲ ਨਿਕਲ ਕੇ ਉਹਦੇ ਆਂਡੇ ਤੇ ਡਿੱਗ ਗਿਆ।
ਹੂੰ
ਕ੍ਰਿਸ਼ਨ ਨੇ ਕਿਹਾ ਵੀ ਦੇਖੋ ਪਰਮੇਸ਼ਰ ਜੀ ਰੱਖਿਆ ਕਰਦਾ, ਪੰਤਾਲੀ ਲੱਖ ਬੰਦਾ ਮਰ ਗਿਆ, ਐਡੇ ਸ਼ਾਸਤਰ ਚੱਲੇ ਨੇ, ਟਟੀਰੀ ਦੇ ਆਂਡੇ ਨਹੀਂ ਫੁੱਟੇ।
ਹੂੰ ਮਰ ਗਿਆ। ਹੂੰ
ਉਹ ਜੇ ਬੰਦਾ ਜਿਹੜਾ ਓਟ ਰੱਖੇ ਮਹਾਰਾਜ ਅੱਗੇ ਅਰਦਾਸ ਕਰੇ। ਹੁਣ ਆਪਾਂ ਜਾਂਕੇ ਦਾ ਮਿੰਟ ਮਿੰਟ ਬਾਅਦ ਕਰਨੇ ਆ, ਪੰਥ ਦੇ ਬਾਣੇ ਤੇ, ਕਦੇ ਨਿਹੰਗ ਸਿੰਘਾਂ ਤੇ, ਪੰਥ ਦੇ ਘੋੜਿਆਂ ਤੇ, ਸਾਡੇ ਸੁੱਖ ਨਿਧਾਨ ਤੇ, ਸਰਦਾਈਆਂ ਤੇ, ਰਗੜੇ ਤੇ।
ਹੂੰ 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 ਹੂੰ
ਦੇਖੋ ਇਹ ਚੀਜ਼ਾਂ ਤਾਂ ਪੰਥ ਵਾਸਤੇ ਬਹੁਤ ਜ਼ਰੂਰੀ ਨੇ, ਜੰਗੀ ਚੀਜ਼ਾਂ ਨੇ, ਇਹਨੂੰ ਪੰਥ ਹਮੇਸ਼ਾ ਧਾਰ ਕੇ ਰੱਖੂਗਾ।
ਹੂੰ ਹੂੰ
ਹੁਣ ਸਰਬਲੋਹ ਗ੍ਰੰਥ ਦੇ ਵਿੱਚ ਮਹਾਰਾਜ ਨੇ ਇਹ ਬੇਨਤੀ ਕਰਕੇ ਅਕਾਲ ਪੁਰਖ ਤੋਂ ਮੰਗ ਕੇ ਦਿੱਤਾ ਸਾਨੂੰ, khalsa ਮਹਿਮਾ ਦੂਜੀ ਵਿੱਚ ਲਿਖਿਆ ਮਹਾਰਾਜ ਕਹਿੰਦੇ ਸਵਾ ਲੱਖ ਨਿਸ਼ਾਨ ਮੇਰੇ ਖਾਲਸੇ ਨੂੰ ਮਹਾਰਾਜ ਦਓ।
ਹੂੰ ਹਾਂ। ਹੂੰ ਹੂੰ ਹੂੰ
ਅਕਾਲ ਪੁਰਖ ਨੂੰ ਕਹਿੰਦੇ ਸਵਾ ਲੱਖ ਦਓ ਨਗਾਰਾ, ਨੌ ਕਰੋੜ ਘੋੜਾ, ਸਵਾ ਲੱਖ ਹਾਥੀ, ਸਵਾ ਲੱਖ ਸ਼ਮਿਆਨੇ।
ਹੂੰ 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 ਹੂੰ
ਮਹਾਰਾਜ ਕਹਿੰਦੇ ਵੀ ਕੱਲੇ ਕੱਲੇ ਰਾਗੀ ਢਾਡੀ ਨੂੰ ਅਸੀਂ ਹਾਥੀਆਂ 'ਤੇ ਚੜਾਉਣਾ, ਸਵਾ ਲੱਖ ਹਾਥੀ ਪੰਥ ਖਾਲਸੇ ਦੀ ਤਾਬਿਆਂ ਚੱਲੂਗਾ, ਨੌ ਕਰੋੜ ਘੋੜਾ, ਸਵਾ ਲੱਖ ਨਿਸ਼ਾਨ।
ਅੱਛਾ। ਹੂੰ ਹੂੰ
ਸਵਾ ਲੱਖ ਨਿਸ਼ਾਨ ਫਿਰ ਕਿਆ ਕਰਨਾ, ਕਿੱਥੇ ਰਹੂਗਾ?
ਹੂੰ
ਪੂਰੀ ਦੁਨੀਆ ਦੇ ਉੱਤੇ ਲੱਗਣਾ, ਜਗ੍ਹਾ ਜਗ੍ਹਾ ਦੇ ਉੱਤੇ ਪੰਥ ਦੇ ਸ਼ਹੀਦਾਂ ਨੇ ਰਾਜ ਕਰਨਾ।
ਹੂੰ ਹੂੰ
ਇਹ ਤਾਂ ਗੱਲ ਅਟੱਲ ਹੈ, ਖਾਲਸੇ ਰਾਜ ਨੇ ਆਉਣਾ ਹੈ।
ਹੂੰ
ਔਰ ਦੁਨੀਆ ਦੇ ਉੱਤੇ ਬਿਮਾਰੀ ਆਫਤ ਨੇ ਐਤਵਾਰ ਦੀ ਵਿਸਾਖੀ ਵਾਲੇ ਦਿਨ ਦੇ ਵਿੱਚ ਵੀ ਮਹਾਰਾਜ ਨੇ ਲਿਖਿਆ ਖਾਲ ਵੀ ਐਤਵਾਰ ਦੀ ਵਿਸਾਖੀ ਹੋਊਗੀ।
ਹੂੰ ਹੂੰ ਹੂੰ
ਉਹਦੇ ਵਿੱਚ ਆਏ ਆ, ਐਤਵਾਰ ਦੀ ਵਿਸਾਖੀਆਂ ਪਹਿਲਾਂ ਵੀ ਆ ਲਈਆਂ, ਸਮੇਂ ਦੀ ਲਿਆਕਤ ਨੂੰ ਦੇਖ ਕੇ ਆਪਾਂ ਨੂੰ ਅਨੁਭਵ ਕਰਨਾ ਪੈਂਦਾ ਵੀ ਇਹ ਗੱਲ ਹੁਣ ਲਾਗੂ ਹੋ ਸਕਦੀ ਹੈ, ਕਿਉਂਕਿ ਇੱਕ ਵੀ ਦਿਨ ਖਾਲੀ ਨਹੀਂ ਜਾਂਦਾ ਦੁਨੀਆ ਤੇ ਆਫਤ ਨਾ ਆਵੇ।
ਹੂੰ ਹਾਂ। ਹੂੰ
ਐਡੇ ਐਡੇ ਔਲੇ ਪੈਂਦੇ ਨੇ, ਐਡੀਆਂ ਤੇਜ਼ ਤੂਫਾਨ, ਹਨੇਰੀ ਤਾਂ ਆਉਂਦੀ ਨਹੀਂ, ਹੁਣ ਤੂਫਾਨ ਆਉਂਦੇ ਨੇ।
ਹੂੰ ਹੂੰ
punjab ਦੇ ਵਿੱਚ ਵੀ ਦੇਖੋ ਕਿੰਨੀ ਕਿੰਨੀਆਂ ਅੱਗਾਂ ਲੱਗ ਗਈਆਂ, ਕਿੰਨੇ ਕਰਮ ਹੋ ਰਹੇ ਨੇ।
ਹੂੰ ਹੂੰ
ਮਹਾਰਾਜ ਕਹਿੰਦੇ ਜਦੋਂ ਇਹ ਆਮ ਜਿਹੜੇ ਕਬੀਸਰ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ, ਉਹ ਵੀ ਕਹਿੰਦੇ ਸੀ ਵੀ ਜੇ ਨੌ ਸਾਲ ਦੀ ਬੱਚੀ ਦੇ ਜਵਾਕ ਹੋਊਗਾ ਦੁਨੀਆ ਦੇ ਉੱਤੇ ਦੁਨੀਆ ਆਫਤ ਵੱਲ ਨੂੰ ਵਧੂਗੀ।
ਹਾਂ, ਪਿੰਡਾਂ ਦੇ ਵਿੱਚ। ਹੂੰ ਹੂੰ
ਯਾਰ ਹੋ ਰਹੇ ਨੇ ਨੌ ਨੌ ਸਾਲ ਦੀ ਬੱਚੀਆਂ ਦੇ ਜਵਾਕ, ਜਿਨ੍ਹਾਂ ਨੂੰ ਆਪਣੀ ਸੋਧੀ ਨਹੀਂ ਨਾ ਸੰਭਲਣ ਦੀ, ਉਹ ਹੋ ਰਹੇ ਨੇ ਕੰਮ ਹੁਣ ਐਡੇ ਐਡੇ ਕਰਮ।
ਹੂੰ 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 ਹੂੰ
ਦੇਖੋ ਵੀ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਰਾਜ ਦੀਆਂ ਨਿਸ਼ਾਨੀਆਂ ਦੱਸੀਆਂ ਹੋਈਆਂ ਨੇ।
ਹੂੰ
ਐਤਵਾਰ ਦੀ ਵਿਸਾਖੀ ਵਾਲੇ ਦਿਨ ਇੱਕ ਗੜ੍ਹ ਫੋੜੇ ਦੀ ਬਿਮਾਰੀ ਚੱਲਣੀ ਆ।
ਹੂੰ
ਐਤਵਾਰ ਦੀ ਵਿਸਾਖੀ ਵਾਲੇ ਦਿਨ ਲੜਕਿਆਂ ਦੇ ਸਿਰ ਭਾਰ ਪੈਣਾ, ਜੰਗ ਲੱਗਣ ਦੇ ਆਸਾਰ ਨੇ।
ਹੂੰ ਹੂੰ
ਫਿਰ ਮਹਾਰਾਜ ਨੇ ਕਿਹਾ ਵੀ ਪੱਛਮ ਦੇ ਪੂਰਬ ਦੀ ਤਰਫ ਤੇ ਆਫਤ ਆਉਣ ਦੀ ਨਿਸ਼ਾਨੀ ਹੈ।
ਹਾਂ ਹੂੰ
ਪੂਰਬ ਵਾਲੇ ਪਾਸੇ ਆਪਣੇ ਸਮੁੰਦਰ ਵੀ ਪੈਂਦਾ, ਚੀਨ ਵੀ ਉੱਧਰ ਤੇ ਆ ਸਕਦਾ, ਵੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਹੂੰ ਹੂੰ
ਮਹਾਰਾਜ ਦੀ ਇਕੱਲੀ ਇਕੱਲੀ ਗੱਲ ਨੇ ਸੱਚ ਹੋਣਾ, ਉਹਨੇ ਹੋ ਕੇ ਹੀ ਰਹਿਣਾ।
ਠੀਕ ਹੈ। ਹੂੰ, ਉਹ ਤਾਂ ਠੀਕ ਸੀਗਾ। ਠੀਕ ਆ। ਸੋ ਇਹ ਸੀਗੀ ਗੱਲਬਾਤ ਰਣਜੋਤ ਸਿੰਘ ਜੀ ਨਾਲ ਸੌ ਸਾਖੀ ਬਾਰੇ, ਅਤੇ ਅੱਗੇ ਨੂੰ ਵੀ ਇਹੋ ਜਿਹਾ ਪੋਡਕਾਸਟ ਲੈ ਕੇ ਆਵਾਂਗੇ ਜ਼ਰੂਰ, ਤੇ ਤੁਸੀਂ ਜ਼ਰੂਰ ਇਸ ਚੈਨਲ ਨੂੰ ਦੇਖਦੇ ਰਹੋ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
khalsa, ਵਾਹਿਗੁਰੂ ਜੀ ਕੀ ਫਤਿਹ।